ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਐਮਸਟਰਡਮ ਦੇ ਬਾਹਰ ਬਾਹਰ ਬਿਲਕੁਲ ਇੱਕ ਛੋਟਾ ਜਿਹਾ ਪਿੰਡ ਹੈ ਜਿਹਦਾ ਨਾਮ ਹੈਗਾ ਜੈਂਸਿਸਨ। ਐਮਸਟਰਡਮ ਦਾ ਇਹਨੂੰ ਤੁਸੀਂ ਕੰਟਰੀ ਸਾਈਡ ਵੀ ਕਹਿ ਸਕਦੇ ਹੋ। ਪਿੱਛੇ ਸਾਰਾ ਇਹ ਖੁੱਲਾ ਖੁੱਲਾ ਏਰੀਆ ਤੁਹਾਨੂੰ ਦਿਖਦਾ ਹੋਣਾ।
ਤੇ ਜਦੋਂ ਵੀ ਤੁਸੀਂ ਨੀਦਰਲੈਂਡ ਬਾਰੇ ਸੋਚਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੇ ਖਿਆਲ 'ਚ ਆਉਂਦੇ ਆ ਇੱਥੋਂ ਦੇ ਪੁਰਾਣੇ ਵਿੰਡ ਮਿਲਸ, ਟੂਲਿਪ ਗਾਰਡਨ ਤੇ ਇੱਥੋਂ ਦਾ ਪੁਰਾਣਾ ਕਲਚਰ।
ਹਾਂਜੀ,
ਤੇ ਆਪਾਂ ਅੱਜ ਦੇਖਾਂਗੇ ਕਿ ਕਿੱਦਾਂ ਦੇ ਇੱਥੇ।
ਉਹ ਸਾਰਾ ਕੁਝ ਤੁਹਾਨੂੰ ਇਸ ਪਿੰਡ 'ਚ ਦੇਖਣ ਨੂੰ ਮਿਲੂਗਾ। ਸੋ ਪਿੰਡ ਦੀ ਸ਼ੁਰੂਆਤ ਅਸੀਂ ਪਿੰਡ ਦੇ ਬਾਹਰੋਂ ਬਾਹਰੋਂ ਕਰ ਰਹੇ ਹਾਂ, ਕੀ ਕੁਝ ਇੱਥੇ ਦੇਖਣ ਵਾਲਾ ਹੈ ਤੇ ਕਿਹੋ ਜਿਹਾ ਜਿਹੜਾ ਡੱਚ ਲੋਕਾਂ ਦਾ ਪੁਰਾਣਾ ਕਲਚਰ ਆ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਇਹ ਪਿੰਡ ਦੀ ਐਂਟਰੈਂਸ ਹੈ ਤੇ ਨੀਦਰਲੈਂਡ ਦੇ ਪਿੰਡ ਜਿਵੇਂ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਮਸ਼ਹੂਰ ਨੇ ਤੇ ਬਹੁਤ ਸਾਰੇ ਲੋਕ ਇਹਨਾਂ ਨੂੰ ਦੇਖਣ ਦੇ ਲਈ ਆਉਂਦੇ ਆ।
Give me please, thank you, thank you.
ਯਾ, thank you. ਤੇ ਆ ਇਹਨਾਂ ਨੇ ਸਾਨੂੰ ਦਿੱਤੇ ਹੈਗੇ ਮੈਪ ਦਿੱਤਾ ਪੂਰਾ ਘੁੰਮਣ ਦੇ ਲਈ। ਇੱਥੇ ਆ ਨਕਸ਼ੇ ਲੱਗੇ ਹੋਏ ਆ ਕਿ ਇਸ ਪਿੰਡ 'ਚ ਕੀ ਕੁਝ ਦੇਖਣ ਵਾਲਾ। ਬਹੁਤ ਹਿਸਟੋਰੀਕਲ ਪਿੰਡ ਹੈ, ਡੱਚ ਜਿਹੜਾ ਪੂਰਾ ਕਲਚਰ ਹੈ ਇੱਥੋਂ ਦਾ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਤੇ ਇਹ ਅਸੀਂ ਵੀ ਖੁਦ ਥੋੜਾ ਜਿਹਾ ਦੇਖ ਲਈਏ ਕਿ ਇੱਥੇ ਕੀ ਕੁਛ ਹੈ। ਵੈਸੇ ਆ ਨਾਲ ਸਾਨੂੰ ਇਹਨਾਂ ਨੇ ਛੋਟਾ ਮੈਪ ਇਹ ਨਾਲ ਵੀ ਦਿੱਤਾ ਤੇ ਇਹਨੂੰ ਫੋਲੋ ਕਰਦੇ ਰਵਾਂਗੇ। ਜ਼ਿਆਦਾਤਰ ਲੋਕ ਆਹ ਦੇਖਣ ਆਉਂਦੇ ਇੱਥੇ, ਜਿਹਨੂੰ ਪੁਰਾਣੀਆਂ ਪੌਣ ਚੱਕੀਆਂ ਨੇ, ਹਾਲੈਂਡ ਦਾ ਇਹਨਾਂ ਕਰਕੇ ਜਾਣਿਆ ਜਾਂਦਾ ਜੈਂਸਿਸ ਕੈਨ. ਉਹ ਦੇਖੋ ਸਾਰੀਆਂ ਲੱਗੀਆਂ ਹੋਈਆਂ, ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ। ਤੇ ਵੱਡੀ ਗੱਲ ਇੱਕ ਇੱਥੋਂ ਦੀ ਕੀ ਲੱਗੀ, ਟਿਕਟ ਇਹਦੀ ਵੀ ਫ੍ਰੀ ਹੈ। ਨੀਦਰਲੈਂਡ ਦਾ ਇੱਕ ਪਹਿਲਾਂ ਪਿੰਡ ਦੇਖਿਆ ਸੀਗਾ ਤੇ ਉਹਦੀ ਵੀ ਟਿਕਟ ਨਹੀਂ ਕੋਈ ਉਹਨਾਂ ਨੇ ਲਾਈ ਹੈਗੀ ਪਹਿਲਾਂ, ਜਿੱਥੇ ਗੀਥੂਨ ਜਾ ਕੇ ਆਏ ਆ, ਤੇ ਇਹਦੀ ਵੀ ਨਹੀਂ ਕੋਈ ਹੈ।
ਜਿਵੇਂ ਰਿਪਨ ਇੰਨੀ ਸੋਹਣੀ ਚੀਜ਼ ਆ ਔਰ ਇੰਨੀ ਪੁਰਾਣੀ ਆ ਨਾ, ਟਿਕਟ ਚਾਹੀਦੀ ਸੀ।
ਹਾਂਜੀ, ਤੇ ਇਸੇ ਕਰਕੇ ਨੀਦਰਲੈਂਡ ਦੇ ਪਿੰਡਾਂ ਨੂੰ ਲੋਕ ਬਹੁਤ ਦੇਖਣ ਆਉਂਦੇ ਆ। ਤੇ ਜਿਹੜੇ ਲੋਕ ਐਮਸਟਰਡਮ ਆਉਂਦੇ ਆ ਨਾ, ਜਿੰਨੇ ਵੀ ਲੋਕ, ਜਿੰਨਾ ਐਮਸਟਰਡਮ ਮਸ਼ਹੂਰ ਹੈ ਓਨੀ ਇਹ ਪਿੰਡ ਮਸ਼ਹੂਰ ਹੈ। ਹਰ ਬੰਦਾ ਜਿਹੜਾ ਐਮਸਟਰਡਮ ਆਊਗਾ ਤੇ ਉਹ ਇਸ ਪਿੰਡ 'ਚ ਜ਼ਰੂਰ ਆਊਗਾ। ਤੇ ਸਾਰੇ ਕਿਤੇ ਆ ਤੁਹਾਨੂੰ ਪਿੰਡਾਂ 'ਚ ਨਦੀਆਂ ਨਾਲੇ ਤਾਂ ਮਿਲਣਗੇ ਮਿਲਣਗੇ। ਆ ਪਾਣੀ ਚੱਲਦਾ ਇੱਥੇ ਦੇਖੋ, ਕੱਲ੍ਹ ਵਾਲੇ ਪਿੰਡ 'ਚ ਵੀ ਦੇਖਿਆ ਸੀ, ਉੱਥੇ ਵੀ ਪਾਣੀ ਚੱਲਦਾ ਸੀ ਪ੍ਰੋਪਰ, ਤੇ ਇੱਥੇ ਵੀ ਇਹ ਸਾਰਾ ਪਾਣੀ ਚੱਲਦਾ ਹੈਗਾ। ਇਹ ਪੁਰਾਣੇ ਘਰ ਵੀ ਮਿਲਣਗੇ, ਕੁਝ ਸ਼ਾਪਸ ਵੀ ਮਿਲਣਗੀਆਂ
ਖੁਸ਼ਬੂ ਆ ਰਹੀਆਂ ਨੇ ਮੈਨੂੰ ਬੇਕਰੀ ਦੀਆਂ।
ਖਾਣ ਦੀਆਂ ਆਉਣ ਸਾਰੀ। ਜਿੰਨਾ ਕੁ ਅਸੀਂ ਹੁਣ ਤੱਕ ਆ ਸਾਡੇ ਮੈਪ ਤੇ ਪੜ੍ਹਿਆ ਨਾ, ਜਿਹੜਾ ਸਾਨੂੰ ਦਿੱਤਾ ਇਹਨਾਂ ਨੇ ਪੈਂਫਲੇਟ, ਇਹਦੇ 'ਚ ਲਿਖਿਆ ਹੈਗਾ ਵੀ ਤੁਹਾਨੂੰ ਇੱਥੇ ਮਿਲਣਗੇ ਮਿਊਜ਼ੀਅਮਸ, ਸ਼ਾਪਸ, ਕੁਝ ਕਰਾਫਟ ਸ਼ਾਪਸ ਨੇ ਤੇ ਬਾਕੀ ਇਹੋ ਜਿਹਾ ਸਾਰਾ ਕੁਝ, ਜਾਂ ਵਾਕਿੰਗ ਰੂਟ ਹੈਗਾ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਸਰ।
ਤੇ ਬੇਸਿਕਲੀ ਸਾਨੂੰ ਇਹ ਲੱਗਦਾ ਕਿ ਇਹਨਾਂ ਨੇ ਨਾ ਆਪਣੇ ਲੋਕ ਨਹੀਂ ਇੱਥੇ ਰਹਿੰਦੇ, ਸਿਰਫ ਆਪਣਾ ਕਲਚਰ ਦਿਖਾਉਣ ਲਈ ਇਹ ਓਪਨ ਕੀਤਾ ਹੋਇਆ ਰੱਖਿਆ ਹੋਇਆ ਮਤਲਬ।
ਹਾਂਜੀ, ਉਹਨੂੰ ਮਤਲਬ ਇੱਕ ਜਗ੍ਹਾ ਇਹਨਾਂ ਨੇ ਸਾਰਾ ਸਾਂਭ ਕੇ ਰੱਖ ਲਿਆ ਤੇ ਜਿੰਨੇ ਵੀ ਲੋਕ ਮਤਲਬ ਨੀਦਰਲੈਂਡ ਆ ਕੇ ਡੱਚ ਲੋਕਾਂ ਬਾਰੇ ਜਾਣਨਾ ਦੇਖਣਾ ਚਾਹੁੰਦੇ ਆ ਤਾਂ ਉਹ ਇਸ ਇੱਕੋ ਜਗ੍ਹਾ ਤੋਂ ਸਾਰਾ ਕੁਝ ਦੇਖ ਸਕਣ।
ਹਾਂ ਹੂੰ
ਆ ਨਾ ਜਿਹੜੇ ਛੋਟੇ ਛੋਟੇ ਘਰ ਤੁਹਾਨੂੰ ਦਿਖ ਰਹੇ ਇੱਥੇ ਬਣੇ ਹੋਏ, ਜਿਵੇਂ ਉਹ ਸਾਹਮਣੇ ਵਾਲੇ ਸ਼ਾਪਸ ਨਹੀਂ ਆ ਸਾਰੀਆਂ। ਦੂਰੋਂ ਸਾਨੂੰ ਐ ਲੱਗਿਆ ਸੀ ਵੀ ਕਿਤੇ ਇੱਥੇ ਲੋਕ ਹੋਣਗੇ। ਇੱਧਰ ਦੇਖੋ ਕਿੰਨੇ ਗਰੁੱਪਸ ਆ ਰਹੇ ਆ, ਬੱਸਾਂ ਦੀਆਂ ਬੱਸਾਂ ਭਰ ਭਰ ਇੱਥੇ ਆਉਂਦੀਆਂ।
ਆਹ ਪੁਲ ਸੀ ਜਿਹੜੇ ਇਹ ਲੱਕੜ ਦੇ ਸਾਰੇ ਪਿੰਡਾਂ 'ਚ ਹੀ ਬਣੇ ਹੋਏ ਆ ਮੈਨੂੰ ਲੱਗਦਾ। ਕੱਲ੍ਹ ਜਿਹੜੇ ਪਿੰਡ 'ਚ ਗਏ ਸੀ ਗਿਥੂਨ, ਉੱਥੇ ਵੀ ਸਾਰੇ ਇਸ ਤਰ੍ਹਾਂ ਦੇ ਪੁਲ ਸੀ, ਹੈ ਵੀ ਉੱਚੇ ਉੱਚੇ ਜਿਵੇਂ ਇਹ ਬਣੇ ਹੋਏ ਆ। ਪਲੇਨ ਇਹਨਾਂ ਨੇ ਪੱਧਰੇ ਫਲੈਟ ਬ੍ਰਿਜ ਵੀ ਇਸ ਤਰ੍ਹਾਂ ਵੀ ਬਣ ਸਕਦਾ, ਪਰ ਇਹਨਾਂ ਨੇ ਬਣਾਏ ਨਹੀਂ ਹੋਇਆ। ਆ ਵੇਅਰਸ ਹਾਊਸ ਹੈ ਕੁਛ, ਵੀਵਰਸ ਹਾਊਸ। ਹੁਣ ਇੱਥੇ ਕੱਲੀ ਕੱਲੀ ਜਗ੍ਹਾ ਦੇ ਅੰਦਰ ਵੀ ਜਾਵਾਂਗੇ ਤੇ ਵੀ ਇਹਦੇ ਅੰਦਰ ਕੀ ਕੀ ਹੈ। ਵੈਸੇ ਸਾਰਾ ਤਾਂ ਨਹੀਂ ਤੁਹਾਨੂੰ ਦਿਖਾ ਸਕਦੇ, ਜਿੱਥੇ ਜਿੱਥੇ ਇੰਪੋਰਟੈਂਟ ਹੋਇਆ, ਜੋ ਜੋ ਸਾਨੂੰ ਲੱਗਿਆ ਵੀ ਆ ਦਿਖਾਉਣਾ ਚਾਹੀਦਾ ਹੈ ਨਾ, ਤੇ ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ। ਇਹ ਜਿਹੜਾ ਸਾਹਮਣੇ ਪਿਆ ਅਸੀਂ ਐਮਸਟਰਡਮ 'ਚ ਵੀ ਦੇਖ ਰਹੇ ਹਾਂ, ਬੂਟ ਹੈ ਇਹਨਾਂ ਦਾ, ਤੇ ਐਡੇ ਐਡੇ ਬੂਟ, ਇਹ ਇਹਨਾਂ ਦਾ ਨਿਸ਼ਾਨੀ ਹੈ ਵੀ ਹਾਲੈਂਡ ਦੀ ਜਾਂ ਨੀਦਰਲੈਂਡ ਦੀ। ਤੇ ਇੱਥੇ ਦੇ ਪੁਰਾਣੇ ਸਮਿਆਂ 'ਚ ਲੋਕ ਕਹਿੰਦੇ ਲੱਕੜ ਦੇ ਸ਼ੂਜ਼ ਪਾਉਂਦੇ ਹੁੰਦੇ ਸੀਗੇ ਐਡੇ ਐਡੇ। ਤੇ ਆਹ ਦੇਖੋ ਜਿਵੇਂ ਆਹ ਟੰਗਿਆ ਪਿਆ ਹੈਗਾ, ਜਿਵੇਂ ਆਪਾਂ ਖੜਾਮਾਂ ਪਾਉਂਦੇ ਸੀ ਨਾ ਤੇ ਲੱਕੜ ਦੀਆਂ, ਆਪਣੇ ਬਜ਼ੁਰਗ ਪੁਰਾਣੇ ਤੇ ਲੱਕੜ ਦੇ ਸ਼ੂਜ਼ ਪਾਉਂਦੇ ਸੀ ਇਹਨਾਂ ਨੇ। ਬਸ ਹੁਣ ਇਹ ਇੱਥੋਂ ਦੀ ਨਿਸ਼ਾਨੀ ਉਹ ਬਣ ਗਈ।
ਖੇਤੀ ਕਰਨ ਲਈ ਸਿਰਫ ਨੇ ਖੇਤੀ ਕਰਨ ਲਈ ਪਾਉਂਦੇ ਸੀ।
ਹਾਂਜੀ ਹਾਂਜੀ, ਖੇਤੀ ਕਰਨ ਲਈ। ਤੇ ਹੁਣ ਇਹਨਾਂ 'ਚ ਫੋਟੋਆਂ ਖਿਚਾ ਖਿਚਾ ਲੋਕ ਜਾਂਦੇ ਆ। ਅੰਦਰ ਜਾਣ ਲਈ ਟਿਕਟ ਹੈ ਨਹੀਂ, ਫ੍ਰੀ ਆ, ਪਰ ਭੀੜ ਕਾਫੀ ਆ, ਤੁਹਾਨੂੰ ਲਾਈਨ 'ਚ ਲੱਗਣਾ ਪੈਂਦਾ। ਨੀਦਰਲੈਂਡ ਹੈ ਨਾ ਜਿਹੜਾ ਟੂਰਿਸਟ ਲਈ ਬਹੁਤ ਜ਼ਿਆਦਾ ਮਸ਼ਹੂਰ ਆ, ਬਹੁਤ ਲੋਕ ਨੀਦਰਲੈਂਡ ਘੁੰਮਣ ਆਉਂਦੇ ਆ। ਅੱਗੇ ਜਾ ਕੇ ਵੀ ਆਸ ਬੂਟ ਲੱਗੇ ਹੋਏ ਆ ਕਾਫੀ ਸਾਰੇ, ਦਿਲ ਬਣਾ ਕੇ ਲਾਇਆ ਹੋਇਆ ਦੇਖੋ।
ਆਹ ਵਧੀਆ ਰਿਪਨ, ਇੱਥੇ ਆਪਾਂ ਦੋਨੇ ਫੋਟੋ ਕਰਾ ਸਕਦੇ ਹਾਂ।
ਹਾਂਜੀ, ਤੁਹਾਨੂੰ ਅੰਦਰ ਵੀ ਇਹਦੇ ਲੈ ਕੇ ਚੱਲਦੇ ਆ, ਸ਼ਾਇਦ ਇਹਦੇ ਅੰਦਰ ਬੂਟ ਬਣਦਾ ਕਿਵੇਂ ਆ, ਮੈਨੂੰ ਲੱਗਦਾ ਉਹ ਦਿਖਾਇਆ ਜਾਂਦਾ। ਆਹ ਦੇਖੋ ਖੁਸ਼ੀ ਆ ਵੀ ਵਧੀਆ,
ਓ ਮਾਈ ਗॉड,
ਆਹ ਜੋੜੀ ਪਈ ਆ ਬੂਟਾਂ ਦੀ। ਇਹ ਸਾਰੇ ਦੇ ਵਿੱਚ ਵੜ ਕੇ ਕਿਉਂ ਫੋਟੋ ਖਿਚਾਉਂਦੇ ਆ ਖੁਸ਼ੀ?
ਵੀ ਅਸੀਂ ਜੁੱਤੇ ਪਾਏ ਆ, ਫੀਲਿੰਗ ਲੈ ਰਹੇ ਆ ਬੇਸਿਕਲੀ।
ਅੱਛਾ ਵੀ ਅਸੀਂ ਜੁੱਤੇ ਪਾਏ ਆ। ਅੱਛਾ, ਆਪਾਂ ਵੀ ਫੀਲਿੰਗ ਲੈ ਲਈਏ, ਚਲੋ ਉੱਥੇ ਖਿਚਾਉਂਦੇ ਆ।
ਮੈਨੂੰ ਇਹਦੇ ਨਾਲ ਉਹ ਵਧੀਆ ਲੱਗੇ ਤਾਂ ਟੂ ਮੱਚ ਵੱਡੇ ਆ।
ਇਹ ਦੇਖੋ ਨੇੜੇ ਤੋਂ ਪਤਾ ਲੱਗਦਾ ਨਾ, ਸਾਰੇ ਲੱਕੜ ਦੇ ਇਹ ਆ। ਕਈਆਂ ਨੂੰ ਕਲਰ ਕੀਤਾ ਹੋਇਆ ਸਾਰਾ, ਜਿਵੇਂ ਆਪਣੇ ਚਮੜੇ ਦੀਆਂ ਜੁੱਤੀਆਂ ਪਾਉਣ ਲੱਗ ਗਏ ਨਾ, ਉਦੋਂ ਪਹਿਲਾਂ ਤਾਂ ਆਪਣੇ ਵੀ ਜਿਹੜਾ ਪ੍ਰੋਪਰ ਲੱਕੜ ਦੀ ਪਾਉਂਦੇ ਸੀਗੇ। ਤੇ ਕਈ ਜਗ੍ਹਾ ਤੇ ਰੰਗ ਹੈ, ਕਲਰ ਸ਼ਾਇਦ ਪੁਰਾਣੇ ਟਾਈਮਾਂ 'ਚ ਨਾ ਕਰਦੇ ਹੋਣ, ਇਹ ਹੁਣ ਕਰਨ ਲੱਗੇ ਹੋਣ। ਤੇ ਪਹਿਲਾਂ ਇਹੋ ਜਿਹੇ ਪਾਉਂਦੇ ਸੀ ਜਿਹੜੇ ਸ਼ੂਜ਼ ਸੀ। ਵੈਸੇ ਖੜਾਮਾਂ ਤਾਂ ਪਹਿਲਾਂ ਦੇਖਿਆ ਸੀ ਲੱਕੜ ਦੀਆਂ, ਉਹ ਤਾਂ ਆਪਣੇ ਪੰਜਾਬ 'ਚ ਵੀ ਸੁਣਿਆ ਹੈਗਾ, ਪਰ ਬੂਟ ਪਹਿਲੀ ਵਾਰੀ ਸੁਣਿਆ ਵੀ ਲੱਕੜ ਦੇ ਬੂਟ ਪਾਏ ਜਾਂਦੇ ਸੀ। ਇਹ ਪਾਉਂਦੇ ਸੀ ਇੱਥੋਂ ਦੇ ਸਿਰਫ ਕਿਸਾਨ ਜਿਹੜੇ ਮਤਲਬ ਖੇਤੀ ਕਰਦੇ ਸੀਗੇ ਇਹਨਾਂ ਖੇਤਾਂ ਦੇ ਵਿੱਚ, ਉਹਨਾਂ ਦਾ ਪਾਉਣ ਦਾ ਤਾਂ ਹੀ ਕਾਰਨ ਸੀਗਾ ਵੀ ਜਾਂ ਤਾਂ ਕਿਸੇ ਜਾਨਵਰ ਤੋਂ ਬਚਣ ਲਈ ਹੈ ਨਾ। ਜਿਵੇਂ ਵੈਸੇ ਸੱਪ ਸੁੱਪ ਇੱਥੇ ਹੁੰਦੇ ਤਾਂ ਹੈ ਨਹੀਂ ਗੇ ਕਿਉਂਕਿ ਠੰਡ ਪੈਂਦੀ ਇੱਥੇ ਨੀਦਰਲੈਂਡ ਦੇ ਵਿੱਚ, ਪਰ ਫਿਰ ਵੀ ਕਿਸੇ ਪ੍ਰੋਟੈਕਸ਼ਨ ਲਈ ਆਪਣੇ ਲਈ ਪਾਉਂਦੇ ਹੋਣਗੇ। ਤੇ ਇਹ ਗੱਲ ਦੀ ਤੁਸੀਂ ਹੈਰਾਨੀ ਦੇਖੋ ਵੀ ਇਹ ਛਾਲੇ ਆਪਣੇ ਨਹੀਂ, ਜਿਹੜੀ ਚਮੜੇ ਦੀ ਜੁੱਤੀ ਹੁੰਦੀ ਹੈ ਉਹ ਵੀ ਛਾਲੇ ਛੁੱਲੇ ਕਰ ਦਿੰਦੀ ਹੈ, ਮਤਲਬ ਲੱਕੜ ਕਿਵੇਂ ਕੰਫਰਟੇਬਲ ਆਉਂਦੀ ਹੋਊ ਪੈਰ 'ਚ। ਤੇ ਹੁਣ ਅਸੀਂ ਚੱਲੇ ਹਾਂ ਥੋੜ੍ਹਾ ਹੋਰ ਅੱਗੇ ਨੂੰ।
ਤੇ ਵਿੰਡ ਮਿਲਸ ਦੇਖਣੀ ਆ ਇੱਕ ਤਾਂ। ਇਧਰਲੇ ਪਾਸੇ ਖੁਸ਼ੀ, ਇਹ ਸ਼ਰਾਬ ਵਾਲਾ ਸੀਗਾ
ਹਾਂਜੀ, ਲੱਗਦਾ ਤਾਂ ਹੀ ਆ।
ਆ, ਮੈਨੂੰ ਲੱਗਦਾ ਸ਼ਰਾਬ ਵਾਲਾ ਕੋਈ ਆਹ ਢੋਲ ਵਗੈਰਾ ਪਏ ਆ। ਹੈਲੋ, ਅਠਾਰਾਂ ਸੌ ਪੰਜਾਹ ਦੇ ਮਿਊਜ਼ੀਅਮ ਹੈ ਵੀ, ਪਰ ਸ਼ਰਾਬ ਵਾਲੇ ਤਾਂ ਪਹਿਲਾਂ ਹੀ ਬਹੁਤ ਦੇਖਿਆ, ਲੱਕੜ ਦੇ ਢੋਲਾਂ 'ਚ ਐਂ ਪਾਉਂਦੇ ਆ।
ਮਿਊਜ਼ੀਅਮ ਹੈ ਇਹ ਵੀ। ਹਾਂ,
ਜਿਹੜੀ ਚੀਜ਼ ਦੇਖ ਦੇਖ ਬੇਹੀ ਜੀ ਹੋ ਜਾਂਦੀ ਹੈ ਨਾ ਸਾਨੂੰ, ਫਿਰ ਉਹ ਅਸੀਂ ਆਪ ਹੀ ਨਹੀਂ ਦੇਖਦੇ ਹੁਣ, ਵਾਰੀ ਵਾਰੀ ਰਿਪੀਟ ਤੇ ਕੀ ਉਹ ਚੀਜ਼ਾਂ ਦੇਖੀ ਜਾਣੀਆਂ।
ਇੰਟਰਸਟ ਵੀ ਨਹੀਂ ਰਹਿੰਦਾ ਉਹਨੂੰ ਦੁਬਾਰੇ ਦੇਖਣ ਦਾ।
ਇੱਕ ਗੱਲ ਤੁਸੀਂ ਸੋਚੀ ਆ ਵੀ ਨੀਦਰਲੈਂਡ 'ਚ ਜਾਂ ਹਾਲੈਂਡ 'ਚ ਮਤਲਬ ਇੰਨਾ ਪਾਣੀ ਕਿਉਂ ਆਗਾ, ਵੀ ਹਰੇਕ ਪਿੰਡ 'ਚ ਤੁਹਾਨੂੰ ਪਾਣੀ ਦੇਖਣ ਨੂੰ ਮਿਲ ਜਾਂਦਾ, ਵੀ ਇੰਨੀਆਂ ਨਹਿਰਾਂ ਕਿਉਂ ਆ? ਥਾਂ ਥਾਂ ਦੇਖੋ ਨਹਿਰਾਂ, ਪਾਣੀ ਇਦਾਂ ਹੀ ਤੁਰਿਆ ਫਿਰਦਾ ਜਿੱਥੇ ਵੀ ਦੇਖ ਲਓ, ਜਗ੍ਹਾ ਜਗ੍ਹਾ। ਇਹ ਅਸੀਂ ਕੰਟਰੀ ਸਾਈਡ ਵੀ ਪਹਿਲਾਂ ਜਾ ਕੇ ਆਏ ਆ, ਸਾਰੇ ਕਿਤੇ ਇਹੀ ਕੁਛ ਆ। ਨੀਦਰਲੈਂਡ ਨੂੰ ਨਾ ਲੋ ਲਾਈਂਗ ਕੰਟਰੀ ਕਿਹਾ ਜਾਂਦਾ ਹੈਗਾ, ਤੇ ਮਤਲਬ ਸਮੁੰਦਰ ਤਲ ਤੋਂ ਵੀ ਇਹ ਨੀਵਾਂ ਮੰਨਿਆ ਜਾਂਦਾ ਹੈ ਇਸ ਦੇਸ਼ ਨੂੰ, ਇਸੇ ਕਰਕੇ ਇਹਦਾ ਨਾਮ ਨੀਦਰਲੈਂਡ ਹੈ। ਮੀਨਿੰਗ ਤੇ ਵਿੱਚ ਹੀ ਇਹਦਾ ਉਹ ਪਿਆ। ਤੇ ਉਸ ਉਹੀ ਕਾਰਨ, ਇੱਕ ਕਾਰਨ ਜਿਹਦੇ ਕਰਕੇ ਇੱਥੇ ਥਾਂ ਥਾਂ ਤੁਹਾਨੂੰ ਨਹਿਰਾਂ, ਐਮਸਟਰਡਮ ਦੇ ਵਿੱਚ ਦੇਖਿਆ ਹੋਣਾ ਪਹਿਲੇ ਵਲੌਗ 'ਚ, ਉਹਦੇ ਵਿੱਚ ਨਹਿਰਾਂ, ਤੇ ਉਦੋਂ ਬਾਅਦ 'ਚ ਤੁਸੀਂ ਦੇਖਿਆ ਹੋਣਾ ਜਿੱਥੇ ਅਸੀਂ ਪਿੰਡ ਗਏ ਹਾਂ ਗੀਥੂਨ, ਨਾਲੇ ਉਹ ਅਸੀਂ ਇੱਥੋਂ ਢਾਈ ਤਿੰਨ ਸੌ ਕਿਲੋਮੀਟਰ, ਢਾਈ ਦੋ ਸੌ ਕਿਲੋਮੀਟਰ ਦੂਰ ਗਏ ਸੀਗੇ, ਤੇ ਉੱਥੇ ਵੀ ਸਾਰਾ ਕੁਛ ਐਵੇਂ ਨਹਿਰਾਂ, ਤੇ ਇੱਥੇ ਅੱਜ ਦੇਖਣਾ ਹੈ ਇੱਥੇ ਵੀ ਨਹਿਰਾਂ, ਥਾਂ ਥਾਂ ਇੱਥੇ ਪਾਣੀ। ਮਤਲਬ ਇਸੇ ਤਰ੍ਹਾਂ ਜਿੱਥੇ ਜਿੱਥੇ ਉੱਪਰ ਇਹਨਾਂ ਨੂੰ ਧਰਤੀ ਮਿਲੀ, ਉੱਥੇ ਉੱਥੇ ਇਹਨਾਂ ਨੇ ਘਰ ਪਾ ਕੇ ਵਸਾ ਲਿਆ। ਤੇ ਮਤਲਬ ਪਾਣੀ ਦੇ ਲੰਘਣ ਨੂੰ ਵੀ ਉਵੇਂ ਇਹਨਾਂ ਨੇ ਸਪੇਸ ਬਣਾਈ ਹੋਈ ਹੈ, ਕਿਉਂਕਿ ਪਾਣੀ ਦਾ ਵਹਾਅ ਹੈ ਜਿੱਥੇ, ਉਹ ਤਾਂ ਉਵੇਂ ਹੀ ਰਹਿਣਾ ਹੈਗਾ। ਇਸੇ ਕਰਕੇ ਤੁਹਾਨੂੰ ਨੀਦਰਲੈਂਡ 'ਚ ਥਾਂ ਥਾਂ ਨਹਿਰਾਂ ਹੀ ਨਹਿਰਾਂ ਮਿਲਣਗੀਆਂ। ਤੇ ਇੱਥੇ ਇਸ ਤਰ੍ਹਾਂ ਦੀਆਂ ਪੁਰਾਣੀਆਂ ਪੌਣ ਚੱਕੀਆਂ ਸੀਗੀਆਂ, ਤੇ ਇਹ ਵੀ ਪਾਣੀ ਦੇ ਹੀ ਕੰਮ ਲੈਂਦੇ ਸੀ, ਇਹ ਤੋਂ ਪਾਣੀ ਦੇ ਨਾਲ ਚੱਲਦੀਆਂ ਸੀ। ਜਦੋਂ ਪਾਣੀ ਦਾ ਵਹਾਅ ਮਤਲਬ ਇੱਥੋਂ ਦੀ ਲੰਘਦਾ, ਉਹ ਘੁੰਮਦੀ ਸੀ ਤੇ ਨਾਲ ਹਵਾ ਨਾਲ ਜਾਂ ਘੁੰਮਦੀ ਸੀਗੀ। ਤੇ ਇਹ ਤੁਹਾਨੂੰ ਪੁਰਾਣੇ ਪਿੰਡਾਂ 'ਚ ਮਿਲਣਗੀਆਂ। ਹੁਣ ਤਾਂ ਵੈਸੇ ਨੀਦਰਲੈਂਡ 'ਚ ਵੀ ਨਵੀਆਂ ਜਿਹੜੀਆਂ ਲੱਗੀਆਂ ਹੋਈਆਂ ਇਹ ਸਾਰੀਆਂ ਵਿੰਡ ਮਿਲਸ ਹੈ ਜਿਹੜੀਆਂ, ਪਰ ਇਹ ਜਿੰਨੀਆਂ ਪੁਰਾਣੀਆਂ ਵੀ ਹੈਗੀਆਂ ਇਹਨਾਂ ਨੇ ਇਹ ਵੀ ਸਾਂਭ ਕੇ ਰੱਖੀਆਂ। ਪਿੰਡ ਨਾ ਇਹ ਕਾਫੀ ਜ਼ਿਆਦਾ ਵੱਡਾ ਹੈਗਾ, ਦੂਰੋਂ ਜਦੋਂ ਅਸੀਂ ਆਏ ਆਏ ਸੀ ਦੇਖਣ ਨੂੰ ਤਾਂ ਛੋਟਾ ਲੱਗਦਾ ਸੀਗਾ। ਅਗਲੇ ਪਾਸੇ ਇਹਨਾਂ ਨੇ ਕੰਮਕਾਰ ਦਿਖਾਏ ਹੋਏ ਇਹਨਾਂ ਦੇ ਵੀ ਜਿਹੜੇ ਲੋਕ ਸੀਗੇ ਇੱਥੋਂ ਦੇ ਕੀ ਕੰਮ ਕਰਦੇ ਸੀਗੇ। ਤੇ ਪੁਰਾਣੇ ਟਾਈਮਾਂ 'ਚ ਤਾਂ ਮੋਸਟਲੀ ਦੁੱਧ ਦਾ ਕੰਮ ਤਾਂ ਸਾਰੇ ਕਿਤੇ ਹੁੰਦਾ, ਤੇ ਉਹ ਢੋਲ ਪਏ ਆ ਦੁੱਧ ਵਾਲੇ। ਜਦੋਂ ਅਸੀਂ ਪਿਛਲੇ ਪਿੰਡ 'ਚ ਗਏ ਸੀ ਨਾ, ਉੱਥੇ ਸਾਨੂੰ ਮਿਲਿਆ ਨਹੀਂ ਸੀਗਾ ਕੁਛ, ਮੈਂ ਬੋਲਿਆ ਵੀ ਸੀਗਾ ਵੀ ਇਹਨਾਂ ਲੋਕਾਂ ਦੇ ਕੰਮਕਾਰ ਕੀ ਹੈ। ਖੈਰ ਇੱਥੇ ਵੀ ਇਹਨਾਂ ਨੇ ਰੱਖੀ ਹੋਇਆ, ਪਰ ਉਹ ਨਹੀਂ ਕੀਤਾ ਹੋਇਆ, ਉਹ ਵਰਤਦੇ ਇੱਥੇ ਵੀ ਨਹੀਂ। ਆ ਦੇਖੋ, ਤੇ ਫ੍ਰੀ ਐਂਟਰੈਂਸ ਹੈ, ਇਹਦੇ ਅੰਦਰ ਵੀ ਤੁਸੀਂ ਜਾ ਸਕਦੇ ਹੋ। ਤੇ ਆਹ ਗੱਡਾ ਖੜਾ, ਆਹ ਢੋਲੀਆਂ ਪਈਆਂ ਜਿਵੇਂ ਆਪਣੇ ਦੁੱਧ ਹੀ ਚੱਕ ਕੇ ਰੱਖਦੇ ਆ, ਉਹਦੇ ਬੁਲਟ ਦੇ ਨਾਲ ਬੰਨੀਆਂ ਹੁੰਦੀਆਂ। ਤੇ ਇਹ ਸਾਰੀਆਂ ਤੇ ਅੰਦਰਲੇ ਪਾਸੇ ਦੇ ਜੀ ਜਾ ਸਕਦੇ ਆ ਤੇ ਦੇਖ ਆਉਂਦੇ ਆ ਇੱਥੇ। ਤੇ ਆਹ ਕੁਛ ਆ ਢੋਲ ਪਏ ਆ।
ਇਹ ਕੀ ਦੁੱਧ ਦੇ ਡਰਮ ਜੇ ਰੱਖ ਰੱਖੇ ਨੇ ਰਿਪਨ?
ਇਹ ਘਰ ਦੇ ਅੰਦਰਲੇ ਪਾਸੇ ਦੇਖਦੇ ਆ ਇੱਥੇ ਕੀ ਕੁਛ ਆ। ਮੈਨੂੰ ਲੱਗਦਾ ਖੇਤੀ ਨਾਲ ਸੰਬੰਧਿਤ ਚੀਜ਼ਾਂ ਜੀ। ਉਹ ਬੱਕਰੀਆਂ ਖੜੀਆਂ, ਬੱਕਰੀ ਖੜੀ ਹੈ, ਭੇਡ ਖੜੀ ਹੈ, ਸਾਈਕਲ ਖੜਾ ਹੈ ਤੇ ਇੱਕ ਕਿਸਾਨ ਦਾ ਘਰ ਕਿਹੋ ਜਿਹਾ ਹੁੰਦਾ ਹੈ।
ਅੱਛਾ, ਇਹ ਨਕਲੀ ਨੇ, ਦੇਖਣ ਨੂੰ ਅਸਲੀ ਲੱਗਦੇ ਨੇ ਨਾ।
ਹਾਂਜੀ, ਨਕਲੀ ਆ। ਓਏ ਆਵਾਜ਼ ਵੀ ਆਉਂਦੀ ਆ।
ਸਾਊਂਡ ਵੀ ਹੈ।
ਆ ਗਾਂ ਖੜੀ ਹੈ, ਗਾਂ ਜਮੀ ਅਸਲੀ ਲੱਗਦੀ ਆ।
ਅੱਛਾ, ਇਹਦੀ ਸਾਊਂਡ ਆ ਰਿਹਾ ਜਿਵੇਂ ਧਾਰਾਂ ਕੱਢ ਰਹੇ ਹੁੰਦੇ ਨੇ ਨਾ।
ਹਾਂਜੀ ਹਾਂ, ਧਾਰਾਂ ਦੀ ਆਵਾਜ਼ ਆ ਰਹੀ ਹੈ।
ਬੰਦਾ ਵੀ ਬਣਾਇਆ ਹੋਇਆ।
ਖੁਸ਼ੀ ਪੰਜਾਬ ਦੇ ਤੇ ਜਿਵੇਂ ਆਪਣੇ ਪੰਜਾਬ ਦੇ ਘਰ ਹੁੰਦੇ ਆ ਕਿਸਾਨਾਂ ਦੇ, ਉਵੇਂ ਹੀ ਹੈ ਨਾ ਪੁਰਾਣੇ ਘਰ ਇਹ।
ਹੂੰ, ਜਮਾਂ ਜਮਾਂ ਇਹ ਐਵੇਂ ਹੀ ਹੈ ਜਿਵੇਂ ਆਪਣੇ ਡੰਗਰਾਂ ਵਾਲਾ ਵਾੜਾ ਹੁੰਦਾ ਨਾ।
ਹਾਂਜੀ, ਆ ਗਾਂ ਯਾਰ ਜਮੀ ਅਸਲੀ ਲੱਗੀ ਜਾਂਦੀ ਹੈ।
ਪ੍ਰੀਜ਼ਰਵ ਤਾਂ ਕਰਕੇ ਤਾਂ ਨਹੀਂ ਰੱਖੀ?
ਪਤਾ ਨਹੀਂ ਹੈ। ਹੈਲੋ।
ਹੂੰ ਹੂੰ ਵੀ ਕਰਦੀ ਆ।
ਇਹ ਅੰਦਰਲੇ ਪਾਸੇ ਦਿਖਾਇਆ ਹੈ ਕਿ ਪੁਰਾਣੇ ਟਾਈਮ 'ਚ ਸੀਗਾ ਜਿਹੜਾ ਇਸ ਤਰ੍ਹਾਂ ਬਣਾਉਂਦੇ ਸੀਗੇ
ਇਹ ਚੀਜ਼ ਦੀ ਪ੍ਰਕਿਰਿਆ ਰਿਪਨ।
ਦੁੱਧ ਤੋਂ ਨਾ। ਹਾਂਜੀ, ਦੁੱਧ ਤੋਂ ਜਿਵੇਂ ਪਨੀਰ ਪਾੜਦੇ ਹੁੰਦੇ ਆ ਤੇ ਪਨੀਰ ਪਾਟਣ ਦਾ ਕੁਛ ਉਵੇਂ ਦਿਖਾਇਆ ਹੈ। ਚੀਜ਼ ਬਣਾਉਂਦੇ ਆ ਬੇਸਿਕਲੀ ਇਹ। ਆਹ ਹੁੰਦਾ ਜਿਹੜਾ ਚੀਜ਼ ਹੁੰਦਾ ਨਾ, ਇਹ ਇੱਥੋਂ ਦਾ ਨੀਦਰਲੈਂਡ ਦਾ ਬਹੁਤ ਜ਼ਿਆਦਾ ਮਸ਼ਹੂਰ ਹੈਗਾ ਤੇ ਇਹਨੂੰ ਇਹ ਜਿਹੜੇ ਕਿਸਾਨ ਆਪ ਤਿਆਰ ਕਰਦੇ ਆ ਸਾਰਾ, ਉਹ ਦਿਖਾਇਆ ਅੰਦਰ। ਇਹ ਇਹਨਾਂ ਦੀ ਦੁਕਾਨ ਹੈਗੀ ਪੁਰਾਣੇ ਸਮੇਂ ਦੀ, ਜਿੱਥੇ ਚੀਜ਼ ਵਿਕਦਾ ਸੀਗਾ। ਖਾਣਾ ਨਹੀਂ ਹੈਗਾ ਇਹ।
ਚੀਜ਼ੀ ਖਾਓ ਕਹਿੰਦੇ। ਇਹ ਸੱਚੀ ਦੰਦੀ ਤਾਂ ਵੱਢੀ ਨਹੀਂ ਜਾਂਦੀ, ਡੁਪਲੀਕੇਟ ਆ।
ਦੰਦੀ ਤਾਂ ਵੈਸੇ ਪੱਥਰ ਦੇ ਬਣਾ ਬਣਾ ਰੱਖੇ ਹੋਏ ਆ।
ਹੂੰ
ਦੁਕਾਨ ਕਿੰਨੀ ਸੋਹਣੀ ਲੱਗਦਾ, ਜਿਵੇਂ ਪਿੱਛੇ ਤੱਕ ਹੁੰਦੀ ਆ ਨਾ, ਛੋਟੀਆਂ ਛੋਟੀਆਂ ਐਵੇਂ ਦੀਆਂ ਦੁਕਾਨਾਂ ਆ।
ਹੂੰ ਐਕਸਪੀਰੀਅੰਸ ਕਰਨ ਦੀ।
ਬੰਦੇ ਆ ਜੀ ਹੈਨਰੀ ਵਿਲਿੰਗ ਮੈਨੂੰ ਲੱਗਦਾ ਇੱਥੋਂ ਦੇ। ਨਿਆਣੇ ਦੇ ਖੇਡਣ ਨੂੰ ਵਧੀਆ, ਇਹਨਾਂ ਵਾਸਤੇ ਇਹ ਬਣਿਆ ਹੋਇਆ। ਇੱਥੇ ਇਹ ਲੋਕਾਂ ਦੇ ਪਬਲਿਕ ਦੇ ਸੇਲ ਕਰਨ ਲਈ ਵੀ ਲਾਈਆਂ ਹੋਈਆਂ ਚੀਜ਼ਾਂ ਜੀ। ਦੇਖੋ ਇੰਨੀ ਭੀੜ ਵੀ ਲੱਗੀ ਹੋਈ ਹੈ ਇਹਨਾਂ ਨੂੰ ਲੈਣ ਲਈ। ਇਹ ਵੀ ਉੱਨੀ ਸੌ ਚੁਹੱਤਰ ਚ ਬਣਨਾ ਸ਼ੁਰੂ ਹੋਇਆ। ਹੈਨਰੀ ਵਿਲਸ ਨੇ ਖੋਜ ਕੀਤੀ ਹੋਣੀ ਸ਼ਾਇਦ।
ਇਹ ਐ ਯਾਰ, ਪਰ ਵੀ ਇੰਨੇ ਟਾਈਪ ਦੀ ਆ ਇਹ।
ਇਹ ਕਿਸਾਨਾਂ ਦੀ ਹੈ ਜੀ, ਕਿਸਾਨ ਬਣਾਉਂਦੇ ਆ ਸਾਰੀ ਇਹ। ਸਾਰੇ ਕਿਤੇ ਕਿਸਾਨ ਸਾਰੇ ਕਿਤੇ ਰਹਿੰਦੇ ਆ, ਨੀਦਰਲੈਂਡ 'ਚ ਵੀ, ਇੱਧਰਲੇ ਦੇਸ਼ਾਂ 'ਚ ਵੀ ਕਿਸਾਨ ਆ
ਪਰ ਆਪਣੇ ਕਿਸਾਨਾਂ ਦੀ ਕਦਰ ਨਹੀਂ ਨਾ, ਇਹ ਕਦਰ ਕਰਦੇ ਆ।
ਜੀ। ਜਿਹੜਾ ਪੁਰਾਣਾ ਜ਼ਮਾਨਾ ਨਾ, ਉਹ ਲਗਭਗ ਹਰ ਦੇਸ਼ ਦਾ ਯਾਰ ਸੇਮ ਹੀ ਆ। ਤੇ ਤੁਸੀਂ ਦੇਖ ਲਓ ਦੁੱਧ ਵਾਲਾ ਕਾਰੋਬਾਰ ਆਪਣੇ ਮਤਲਬ ਜਿਵੇਂ ਆਪਣੇ ਆ, ਉਹੀ ਕੁਛ ਇਹਨਾਂ ਦਾ ਨੀਦਰਲੈਂਡ 'ਚ ਸੀਗਾ ਹਨਾ।
ਅਸਲ 'ਚ ਹੈ ਤਾਂ ਸਾਰਾ ਕੁਝ ਸੇਮ ਹੀ ਆ, ਜਿਵੇਂ ਆਪਣੇ ਵੀ ਪੁਰਾਣੇ ਗੱਡੇ ਹੁੰਦੇ ਸੀ ਆਪਣੇ, ਪਰ ਹਜੇ ਵੀ ਹੈਗੇ ਆ, ਪਰ ਇਹ ਜਿਵੇਂ ਆਪਣੇ ਤੋਂ ਚਾਲੀ ਪੰਜਾਹ ਸਾਲ ਅੱਗੇ ਇਹਨਾਂ ਨੇ ਮਿਊਜ਼ੀਅਮ ਚ ਲਾਤੇ ਹਨਾ।
ਹਾਂਜੀ ਹਾਂਜੀ, ਤੇ ਮੈਨੂੰ ਲੱਗਦਾ ਜਿਹੜਾ ਇਹਨਾਂ ਨੇ ਮਿਊਜ਼ੀਅਮ ਦੇ ਬਾਹਰ ਰੱਖਿਆ ਹੋਇਆ ਨਾ, ਇਹ ਵੀ ਗੱਡਾ ਸੀਗਾ ਦੁੱਧ ਢੋਣ ਨੂੰ। ਮਤਲਬ ਜਦੋਂ ਵਾਹਵਾ ਦੁੱਧ ਹੋ ਜਾਂਦਾ ਸ਼ਾਇਦ ਪੂਰੇ ਪਿੰਡ ਦਾ, ਫਿਰ ਇਹ ਕਿਤੇ ਛੱਡ ਕੇ ਆਉਂਦੇ ਹੋਣਗੇ, ਜਾਂ ਜਿਵੇਂ ਦੱਸਿਆ ਦਿਖਾਇਆ ਇਹਨਾਂ ਨੇ ਚੀਜ਼ ਵਗੈਰਾ ਬਣਾ ਕੇ ਕਿਸੇ ਫੈਕਟਰੀ 'ਚ ਲੈ ਕੇ ਜਾਂਦੇ ਹੋਣਗੇ ਨਾ।
ਫਿਰ ਇਹਨਾਂ ਦੇ ਵੀ ਬਲਦ ਹੁੰਦੇ ਹੋਣਗੇ ਰਿਪਨ?
ਬਲਦ ਮੇਬੀ ਇਹਨਾਂ ਦਾ ਕੁਝ ਹੋਰ, ਹਾਂਜੀ ਕੁਝ ਹੋਰ ਹੁੰਦਾ ਹੋਵੇ।
ਬਲਦ ਤਾਂ ਦਿਖਾਈ ਨਹੀਂ ਇਹਨਾਂ ਨੇ।
ਇਕੱਲੇ ਮਿਊਜ਼ੀਅਮ ਨਹੀਂ, ਇੱਥੇ ਓਰੀਜਨਲ 'ਚ ਵੀ ਆਹ ਚੀਜ਼ਾਂ ਰੱਖੀਆਂ ਹੋਈਆਂ, ਆਹ ਗਾਵਾਂ ਦਾ, ਬੱਕਰੀਆਂ ਦਾ ਇੱਥੇ ਫਾਰਮ ਹੈਗਾ। ਤੇ ਇੱਧਰਲੇ ਦੇਸ਼ਾਂ 'ਚ, ਯੂਰਪ 'ਚ ਤੁਹਾਨੂੰ ਵੈਸੇ ਪਹਿਲਾਂ ਵੀ ਦੱਸਿਆ, ਇੱਥੇ ਇਹਨਾਂ ਨੂੰ ਬੰਨਿਆ ਨਹੀਂ ਜਾਂਦਾ ਤੇ ਇੱਥੇ ਐ ਖੁੱਲ੍ਹਾ ਛੱਡਿਆ ਜਾਂਦਾ ਹੈਗਾ। ਖੁੱਲ੍ਹਾ ਛੱਡ ਕੇ ਫਿਰ ਇਹ ਕਹਿੰਦੇ ਵੀ ਦੁੱਧ ਵਗੈਰਾ ਵੱਧ ਦਿੰਦੀਆਂ ਤੇ ਇਹਨਾਂ ਨੂੰ ਜਾਨਵਰਾਂ ਨੂੰ ਵੀ ਆਜ਼ਾਦੀ ਦਿੱਤੀ ਜਾਂਦੀ ਹੈ। ਇੰਨੀ ਇਹਨੂੰ ਤਾਂ ਸਾਰਾ ਦਿਨ ਲੋਕ ਖਵਾਉਂਦੀ ਬਹੁਤ ਕੁਛ ਹੋਣਗੇ। ਬੱਕਰੀਆਂ ਛੱਡੀਆਂ ਹੋਈਆਂ ਕੁਛ ਤੇ ਭੇਡਾਂ, ਕੁਛ ਗਾਵਾਂ, ਇਹ ਸਾਰੀਆਂ। ਆਪਣੇ ਲੋਕ ਤਾਂ ਇੱਥੇ ਪੰਜਾਬ ਦੇ ਆ ਕੇ ਤਾਂ ਕਹਿੰਦੇ ਹੋਣਗੇ ਯਾਰ ਵੀ ਕੀ ਹੈ, ਕੀ ਦੇਖੀ ਜਾਂਦੇ ਆ, ਗਾਈਆਂ ਹੀ ਦੇਖੀ ਜਾਂਦੇ।
ਆਪਣੇ ਲਈ ਤਾਂ ਆਮ ਨੇ ਨਾ ਇਹ ਚੀਜ਼ਾਂ।
ਆਪਣੇ ਲਈ ਆਮ ਹੈ ਪੰਜਾਬ ਵਾਲਿਆਂ ਲਈ, ਤਾਂ ਕਰਕੇ ਅਸੀਂ ਘੱਟ ਖੜਦੇ ਆ। ਦੇਖੋ ਕਿਵੇਂ ਫੋਟੋਆਂ ਖਿੱਚੀ ਜਾਂਦੇ ਨੇ ਉਹਨਾਂ ਨੂੰ, ਉਹਨਾਂ ਨੂੰ ਪਿਚਕਾਰੀ ਜਾਂਦੇ ਨੇ ਵੀ ਨੇੜੇ ਆ, ਨੇੜੇ ਆ, ਹਨਾ।
ਮੇਲਾ ਲੱਗਿਆ ਪਿਆ ਉਹਨਾਂ ਕੰਨੀ। ਹੂੰ।
ਇਹਨਾਂ ਦੇ ਹੁੰਦੇ ਨਹੀਂ ਇਹੋ ਜਿਹੇ।
ਇਹ ਤਾਂ ਫਿਰ ਰਿਪਨ ਜ਼ਿਆਦਾਤਰ ਦੁੱਧ ਉਹ ਕੇਨੀ ਵਾਲੇ ਹੀ ਲੈ ਕੇ ਆਉਂਦੇ ਨੇ, ਬੋਟਲਸ ਵਾਲਾ।
ਹਾਂਜੀ, ਵੈਸੇ ਨਾ ਹਰੇਕ ਦੇਸ਼ ਦਾ ਯਾਰ ਆਪਣਾ ਇੱਕ ਕਲਚਰ ਹੁੰਦਾ ਹੈਗਾ ਤੇ ਆਪਣੇ ਜਿਹੜੀਆਂ ਇਹ ਚੀਜ਼ਾਂ ਜਿਉਂਦੀਆਂ ਆਪਣੇ ਅੱਜ ਵੀ ਹੈਗੀਆਂ। ਜਦੋਂ ਜਦੋਂ ਜਿਹੜੀ ਚੀਜ਼ ਕੋਲ ਹੁੰਦੀ ਹੈ ਨਾ, ਉਦੋਂ ਦੀ ਵੈਲਿਊ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਮਹਿਸੂਸ ਨਹੀਂ ਹੁੰਦਾ, ਹਨਾ।
ਵੈਲਿਊ ਨਹੀਂ ਹੁੰਦੀ। ਆਪਣੇ ਅੱਕੇ ਫਿਰਦੇ ਆ ਉਹਨਾਂ ਤੋਂ।
ਆਪਣੇ ਵਾਲੇ ਕਹਿੰਦਾ ਯਾਰ ਗਾਂ ਨੂੰ ਕੱਖ ਪਾਉਣੇ ਆ, ਜੇ ਧਾਰ ਚੋਣੀ ਆ, ਪਾਣੀ ਪਿਲਾ ਦਈਏ ਯਾਰ।
ਹਾਂ, ਕਹਿੰਦੇ ਨੇ ਰਿਸ਼ਤੇਦਾਰੀ ਚ ਨਹੀਂ ਜਾਇਆ ਜਾਂਦਾ ਇਹਨਾਂ ਕਰਕੇ।
ਤੇ ਜਦੋਂ ਸਹੀ ਹੈ, ਇੱਥੇ ਘਰੇ ਤਾਂ ਤੁਸੀਂ ਪਸ਼ੂ ਰੱਖ ਹੀ ਨਹੀਂ ਸਕਦੇ। ਜੇ ਤੁਸੀਂ ਰੱਖਣੇ ਆ ਤਾਂ ਤੁਹਾਨੂੰ ਫਾਰਮ ਤੇ ਵੱਡੇ ਵੱਡੇ ਫਾਰਮ ਅਲੱਗ ਖੇਤਾਂ 'ਚ ਬਣੇ ਹੋਏ ਆ ਸਪੈਸ਼ਲੀ, ਤੇ ਉੱਥੇ ਹੀ ਰੱਖ ਸਕਦੇ ਹੋ।
ਇਹਨਾਂ ਨੇ ਕੱਢ ਦਿੱਤੇ ਅਸਲ ਚ ਰਿਪਨ।
ਐ ਨਹੀਂ ਹੈਗਾ ਜਿਵੇਂ ਆਪਣੇ ਵਾਂਗ ਦੋ ਡੰਗਰ, ਇੱਕ ਪਸ਼ੂ ਰੱਖ ਲਿਆ, ਇੱਕ ਗਾਂ ਰੱਖ ਲਈ, ਦੋ ਮੱਝ ਵੀ ਦੁੱਧ ਪੀਣ ਨੂੰ ਰੱਖ ਲਿਆ। ਇਹਦਾ ਸਟੋਰਾਂ ਤੋਂ ਹੀ ਲਿਆਉਂਦੇ ਆ ਸਾਰਾ ਜਿੰਨਾ ਸਮਾਨ ਲਿਆਉਂਦੇ ਆ। ਫਾਈਨਲੀ ਅਸੀਂ ਪਹੁੰਚ ਗਏ ਜੀ ਨੀਦਰਲੈਂਡ ਦੀ ਜਿਹੜੀ ਸਭ ਤੋਂ ਵੱਡੀ ਪਛਾਣ ਹੈ,
ਆਨ ਮਾਨ ਸ਼ਾਨ।
ਇਹ ਵਿੰਡ ਮਿਲਸ ਨੇ ਹੈਗੀਆਂ ਪੁਰਾਣੀਆਂ ਤੇ ਅੱਜ ਵੀ ਚੱਲੀ ਜਾਂਦੀਆਂ, ਦੇਖ ਲਓ ਉਹ ਚੱਲੀ ਜਾਂਦੀ ਆ। ਤੇ
ਇਹਨਾਂ ਦੀ ਇਹ ਚੀਜ਼ ਹੈਗੀ ਆ ਰਿਪਨ, ਇਹਨਾਂ ਨੇ ਜਿਹੜੀਆਂ ਵੀ ਚੀਜ਼ਾਂ ਬਣਾਈਆਂ ਨੇ ਹਨਾ, ਪੂਰੇ ਪਰਫੈਕਸ਼ਨ ਨਾਲ ਬਣਾਈਆਂ ਨੇ ਵੀ ਖਰਾਬ ਨਹੀਂ ਹੁੰਦੀਆਂ, ਜਾਂ ਫਿਰ ਰਿਪੇਅਰ ਨਾਲੋਂ ਨਾਲ ਕਰਦੇ ਹੋਣਗੇ।
ਹਾਂਜੀ ਸਹੀ ਹੈ, ਹਾਂਜੀ। ਤੇ ਜਿਹੜਾ ਜਿਹੜੇ ਖੁਸ਼ੀ ਫੁੱਲ ਹੁੰਦੇ ਇੱਥੇ ਹੁੰਦੇ ਮੇਰੇ ਖਿਆਲ ਚ ਨਾ, ਜਿੰਨੇ ਫੁੱਲ ਤੁਸੀਂ ਦੇਖਦੇ ਹੁੰਦੇ ਨਾ
ਹਾਂਜੀ, ਉਹ ਤਾਂ ਕਿੰਨਾ ਸੋਹਣਾ ਲੱਗਦਾ ਨਾ ਟੂਲਿਪ ਫਲਾਵਰਸ।
ਤੁਲਿਪ ਗਾਰਡਨਸ ਇੱਥੋਂ ਦੇ, ਉਹ ਸਾਰੇ ਇਹ ਜਗ੍ਹਾ ਨੀਦਰਲੈਂਡ ਦੀਆਂ ਸਭ ਤੋਂ ਮਸ਼ਹੂਰ ਥਾਵਾਂ ਚੋਂ।
ਹੂੰ। ਕਿੰਨੇ ਰੰਗ ਬਰੰਗੇ ਨਾ ਸੋਹਣੇ ਲੱਗਦੇ ਹੁੰਦੇ ਆ ਉਹ।
ਹਾਂਜੀ, ਸੋਵੀਨੀਅਰ ਵੀ ਜੇ ਤੁਹਾਨੂੰ ਇੱਥੇ ਦੇ ਮਿਲਣਗੇ ਤਾਂ ਖੁਸ਼ੀ ਇੱਕ ਵਿੰਡਮਿਲ ਮਿਲਦੀ ਹੈ ਮੈਨੂੰ ਲੱਗਦਾ, ਜਾਂ ਇਹ ਤੁਲਿਪ,
ਟੂਲਿਪ ਜਾਂ ਸਾਈਕਲ ਵਾਲਾ
ਜਾਂ ਹਾਂ ਜਾਂ ਸਾਈਕਲ ਵਾਲਾ, ਬਸ ਸਾਈਕਲ ਐਮਸਟਰਡਮ 'ਚ।
ਐਮਸਟਰਡਮ ਦੇ। ਹੂੰ।
ਜਿਹੜਾ ਇਹ ਇਲਾਕਾ ਨਾ, ਇਹ ਪੁਰਾਣੇ ਜ਼ਮਾਨੇ 'ਚ ਇੰਡਸਟਰੀ ਦੀ ਹੱਬ ਹੋਇਆ ਕਰਦਾ ਸੀਗਾ ਤੇ ਇਸੇ ਕਰਕੇ ਵਿੰਡ ਮਿਲਸ ਇੱਥੇ ਲੱਗੀਆਂ ਹੋਈਆਂ ਨੇ। ਇਹ ਤੋਂ ਮਤਲਬ ਤੇਲ ਕੱਢਣ ਦਾ ਕੰਮ, ਜਿਵੇਂ ਸਰੋਂ ਨੂੰ ਜਿਵੇਂ ਆਪਣੇ ਘਾਣੀ ਕੱਢਦੇ ਉਵੇਂ, ਜਾਂ ਇਹੋ ਜਿਹੇ ਕੁਛ ਕੰਮ, ਜਾਂ ਮੰਨ ਲਓ ਆਟਾ ਪੀਸਣ ਵਾਲੀਆਂ ਚੱਕੀਆਂ ਵੀ ਕੁਛ ਇਹੋ ਜਿਹੀਆਂ, ਜਿਵੇਂ ਆਪਣੇ ਵੀ ਕਹਿੰਦੇ ਹੁੰਦੇ ਆ ਵੀ ਘਰਾਟਾਂ ਦਾ ਆਟਾ ਜਿਵੇਂ ਪਸਾਉਂਦੇ ਆ, ਪਾਣੀ ਤੋਂ ਚੱਲਦੀਆਂ ਹੁੰਦੀਆਂ ਚੱਕੀਆਂ, ਸ਼ਾਇਦ ਉਹ ਵੀ ਇਸ ਤਰੀਕੇ ਨਾਲ ਉਹ ਵੀ ਵਰਤਦੇ ਹੋਣ। ਤੇ ਅੱਜ ਕੱਲ੍ਹ ਇਹਨਾਂ ਦਾ ਕੰਮ ਕੋਈ ਨਹੀਂ, ਚੱਲਦੀਆਂ ਨਹੀਂ ਹੈਗੀਆਂ, ਸਿਰਫ ਇਹ ਡੈਕੋਰੇਸ਼ਨ ਨੂੰ ਤੇ ਲੋਕਾਂ ਦੇ ਦੇਖਣ ਨੂੰ ਰੱਖੀਆਂ ਹੋਈਆਂ ਨੇ। ਕੁਛ ਕੁ ਮਤਲਬ ਹਜੇ ਵੀ ਐਕਟਿਵ ਨੇਗੀਆਂ ਜਿਹੜੀਆਂ ਚੱਲ ਰਹੀਆਂ, ਜਿਵੇਂ ਆਹ ਚੱਲ ਰਹੀ ਹੈਗੀ ਪ੍ਰੋਪਰਲੀ ਹਵਾ ਨਾਲ ਘੁੰਮ ਰਹੀ ਹੈ ਅੱਜ ਵੀ, ਤੇ ਕੁਛ ਕੁ ਸਿਰਫ ਖੜੀਆਂ ਨੇਗੀਆਂ।
ਕਾਫੀ ਸਾਰੀਆਂ ਇੱਥੇ ਇਸ ਏਰੀਏ 'ਚ। ਵੈਸੇ ਤੁਹਾਨੂੰ ਪੂਰੇ ਨੀਦਰਲੈਂਡ 'ਚ ਹੀ ਦੇਖਣ ਨੂੰ ਮਿਲ ਜਾਣਗੀਆਂ ਤੇ ਜਿੱਥੇ ਜਿੱਥੇ ਜਾਓਗੇ ਸਾਰੇ ਨੀਦਰਲੈਂਡ 'ਚ ਮਿਲਣਗੀਆਂ। ਤੇ ਪਰ ਆਹ ਜਿਹੜਾ ਪਿੰਡ ਹੈ ਇਹਦਾ ਖਾਸ ਕਰਕੇ ਮਸ਼ਹੂਰ ਹੈ ਕਿਉਂਕਿ ਇੱਥੇ ਇਕੱਠੀਆਂ ਨੇਗੀਆਂ, ਬਾਕੀ ਥਾਵੇਂ ਇਹ ਤੁਹਾਨੂੰ ਘੱਟ ਮਿਲਣਗੀਆਂ, ਮਤਲਬ ਇੱਕਾ ਦੁੱਕਾ ਮਿਲਣਗੀਆਂ। ਖੇਤਾਂ ਖੂਤਾਂ 'ਚ ਅਸੀਂ ਵੈਸੇ ਵੀ ਦੇਖੇ ਆ। ਬੜਾ ਰੌਣਕ ਮੇਲਾ ਲੱਗਿਆ ਜੀ ਇੱਥੇ। ਟ੍ਰੈਡੀਸ਼ਨਲ ਡੱਚ Song ਸੀਗਾ, ਖਤਮ ਹੋ ਗਿਆ। ਚਲੋ ਅੱਗੇ ਚੱਲੀਏ। ਖੁਸ਼ੀ, ਕਿੰਨੇ ਟੂਰਿਸਟ ਘੁੰਮਣ ਆਏ ਆ ਹਨਾ ਇਹਨੂੰ।
ਹੂੰ, ਬਹੁਤ ਜ਼ਿਆਦਾ।
ਨੀਦਰਲੈਂਡ ਵੈਸੇ ਬਹੁਤ ਜ਼ਿਆਦਾ ਮਸ਼ਹੂਰ ਆ, ਬਹੁਤ ਲੋਕ ਆਉਂਦੇ ਆ। ਵੀਜ਼ਾ ਘੱਟ ਦਿੰਦਾ ਇਹ, ਪਰ ਸ਼ੈਂਗਨ ਦੀ ਰੇਸ਼ੋ ਇਹਦੀ ਘੱਟ ਹੀ ਆ। ਸ਼ੈਂਗਨ ਜਿਹੜਾ ਕੰਟਰੀ ਹੈ ਨਾ, ਉਹਦੇ 'ਚ ਜਿਹਦਾ ਮਰਜ਼ੀ ਵੀਜ਼ਾ ਲੈ ਲਓ ਤੇ ਫਿਰ ਜਿੱਥੇ ਮਰਜ਼ੀ ਤੁਰੇ ਫਿਰੋ। ਨੀਦਰਲੈਂਡ ਦੇ ਨਾ ਜਿਹੜੇ ਪਿੰਡ ਆ ਉਹ ਬਹੁਤ ਜ਼ਿਆਦਾ ਮਸ਼ਹੂਰ ਹੈਗੇ ਤੇ ਇੱਥੇ ਜਿਹੜੇ ਪਿੰਡ ਅਸੀਂ ਤੁਹਾਨੂੰ ਦਿਖਾਏ ਆ, ਇਕੱਲੇ ਇਹ ਪਿੰਡ ਨਹੀਂ ਹੈਗੇ, ਮਤਲਬ ਇਸ ਤੋਂ ਬਿਨਾਂ ਹੋਰ ਵੀ ਕਾਫੀ ਸਾਰੇ ਪਿੰਡ ਆ ਜਿਨ੍ਹਾਂ ਨੂੰ ਲੋਕ ਦੇਖਣ ਦੇ ਲਈ ਆਉਂਦੇ। ਪ੍ਰੋਪਰ ਇੱਥੇ ਟੂਰਿਸਟਿਕ ਵਿਲੇਜ ਬਣੇ ਹੋਏ ਆ। ਇਹ ਕੋਈ ਰੈਂਡਮ ਪਿਕ ਨਹੀਂ ਕੀਤੀ ਅਸੀਂ ਵੀ ਸਾਡਾ ਜਿੱਥੇ ਜੀ ਕੀਤਾ ਵੀ ਅਸੀਂ ਉੱਥੇ ਜਾਈਏ, ਹਨਾ।
ਜਿਵੇਂ ਆਪਾਂ ਹੋਰ ਦੇਸ਼ਾਂ ਦੇ ਵਿੱਚ ਆਪਾਂ ਲੱਭ ਲੈਂਦੇ ਹੁੰਦੇ ਹਾਂ।
ਜਿਵੇਂ ਹਾਂਜੀ ਕਈ ਕੰਟਰੀ 'ਚ ਅਸੀਂ ਕੀ ਕਰਦੇ ਹਾਂ, ਰੈਂਡਮਲੀ ਕਿਸੇ ਪਿੰਡ 'ਚ ਜਾ ਵੜਦੇ ਹਾਂ ਵੀ ਉੱਥੋਂ ਦਾ ਕਲਚਰ ਦੇਖਣ ਲਈ, ਉੱਥੋਂ ਦਾ ਮਤਲਬ ਉਹ ਚੀਜ਼ਾਂ, ਜਿਵੇਂ ਪੰਜਾਬ ਦੇ ਵੀ ਕਿਸੇ ਪਿੰਡ 'ਚ ਹੀ ਚੱਲ ਜੀ ਹੈ ਨਾ ਸਾਰੇ,
ਤਾਂ ਹੀ ਤੁਸੀਂ ਇੱਥੇ ਨੋਟਿਸ ਕੀਤਾ ਹੋਣਾ, ਜਦੋਂ ਆਪਾਂ ਹੋਰ ਪਿੰਡਾਂ 'ਚ ਜਾਂਦੇ ਹਾਂ ਤਾਂ ਆਪਾਂ ਟਰਾਈ ਕਰਦੇ ਹਾਂ ਵੀ ਕਿਸੇ ਲੋਕਲ ਨਾਲ ਗੱਲਬਾਤ ਕੀਤੀ ਜਾਵੇ, ਹਨਾ, ਘਰੇ ਜਾਇਆ ਜਾਵੇ।
ਤੇ ਫਿਰ ਲੋਕਲ ਲੋਕਾਂ ਦੇ ਘਰੇ ਜਾਇਆ ਜਾਵੇ। ਇੱਥੇ ਜਿਵੇਂ ਹੁਣ ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਕਿਸੇ ਦੇ ਘਰੇ ਨਹੀਂ ਗਏ, ਇੱਥੇ ਵੀ ਨਹੀਂ ਗਏ, ਕਿਉਂਕਿ ਪਿੰਡ ਉਸ ਲੈਵਲ ਦੇ ਹੈ ਨਹੀਂ ਜਿਹੜੇ ਨੀਦਰਲੈਂਡ ਵਰਗੇ ਕੰਟਰੀ ਆ ਜਾਂ ਯੂਰਪ ਦੇ ਡਿਵੈਲਪ।
ਹੂੰ। ਇਹ ਐਜ਼ ਏ ਟੂਰਿਸਟ ਹੀ ਰੱਖੇ ਹੋਏ ਆ ਇਹਨਾਂ ਨੇ।
ਹਾਂਜੀ, ਇਹ ਡਿਵੈਲਪ ਹੋ ਚੁੱਕੇ ਆ ਤੇ ਇੱਥੇ ਲੋਕ ਪਿੰਡਾਂ 'ਚ ਬਹੁਤ ਘੱਟ ਤੁਹਾਨੂੰ ਪਿੰਡਾਂ 'ਚ ਲੋਕ ਮਿਲਣਗੇ।
ਹੂੰ।
ਤੇ ਇਹਨਾਂ ਨੇ ਵੈਸੇ ਸੰਭਾਲ ਕੇ ਰੱਖੇ ਹੋਏ ਆ, ਮਤਲਬ ਟੂਰਿਸਟ ਪਿੰਡ ਬਣਾਤਾ ਉਹਨਾਂ ਨੂੰ ਤੇ ਵੀ ਬਾਹਰੋਂ ਲੋਕ ਆ ਕੇ ਉਹਨਾਂ ਨੂੰ ਦੇਖ ਸਕਣ, ਸੋਹਣਾ ਸੋਹਣਾ ਬਣਾ ਕੇ। ਇੱਥੇ ਨਾ ਕੁਛ ਦੁਕਾਨਾਂ ਵੀ ਲੱਗੀਆਂ ਹੋਈਆਂ, ਜਿਵੇਂ ਜੇ ਕੁਛ ਖਾਣਾ ਪੀਣਾ ਤੁਸੀਂ ਰੈਸਟੋਰੈਂਟ 'ਚ ਇੱਥੇ ਮਿਲ ਜਾਂਦਾ ਹੈਗਾ। ਤੇ ਇਹਦੇ ਵਿੱਚ salmon on bread, eel on bread, ਇਹਨਾਂ ਦੇ ਸ਼ਾਇਦ ਡੱਚ ਲੈਂਗੁਏਜ ਦੇ ਵਿੱਚ ਲਿਖਿਆ ਹੋਇਆ ਹੈਗਾ। ਤੇ ਵੀ ਕਿਸਾਨਾਂ ਦੀਆਂ ਹੈਗੀਆਂ ਸਾਰੀਆਂ ਦੁਕਾਨਾਂ। ਤੇ ਆਹ ਦੇਖੋ ਇਹਨਾਂ ਦਾ ਜਿਹੜਾ ਟ੍ਰੈਡੀਸ਼ਨਲ ਸਮਾਨ ਸਮਾਨ ਹੈ, ਬ੍ਰੈਡ ਵਗੈਰਾ ਉਹੀ ਮਿਲਦਾ ਹੈਗਾ। ਤੇ ਹੋਰ ਇੱਥੇ ਉਹ ਨਹੀਂ ਬਣਿਆ ਹੋਇਆ ਬਾਹਰੋਂ, ਜਿਵੇਂ ਹੋਰ ਕੈਫੇ ਵਗੈਰਾ ਹੁੰਦੇ ਉਹ ਨਹੀਂ ਹੈਗੇ। ਜਿਵੇਂ ਅੰਮ੍ਰਿਤਸਰ ਤੁਸੀਂ ਕਹਿ ਸਕਦੇ ਹੋ ਨਾ ਆਪਣੇ ਮੇਰਾ ਪਿੰਡ ਬਣਿਆ ਹੋਇਆ ਹੈਗਾ, ਸਾਡਾ ਪਿੰਡ ਨਾਮ ਹੈ ਸਮਥਿੰਗ, ਤੇ ਪੰਜਾਬ ਨੂੰ ਕਲਚਰ ਨੂੰ ਸਮਝਣ ਲਈ, ਖਾਣਿਆਂ ਨੂੰ ਸਮਝਣ ਲਈ ਉਹੀ ਕੁਛ ਇੱਥੇ ਹੈ। ਇੱਥੇ ਬਸ ਨੀਦਰਲੈਂਡ ਦੇ ਹਿਸਾਬ ਨਾਲ ਇਹਨਾਂ ਨੇ ਆਪਣਾ ਬਣਾਇਆ ਹੋਇਆ ਹੈਗਾ। ਤਕਰੀਬਨ ਘੰਟਾ ਡੇਢ ਘੰਟਾ ਤੁਰਨ ਤੋਂ ਬਾਅਦ ਤੇ ਇੱਥੇ ਆ ਕੇ ਪਿੰਡ ਖਤਮ ਹੋ ਜਾਂਦਾ ਹੈਗਾ। ਤੇ ਇਹ ਤੋਂ ਬਾਅਦ ਲਾਸਟ ਇੱਕੋ ਹੀ ਬਸ ਵਿੰਡ ਮਿਲਜ਼ ਪੁਰਾਣੀ ਦਿਖ ਰਹੀ ਹੈ ਲਾਸਟ ਤੇ, ਤੇ ਉਦੋਂ ਗਾਂਹ ਕੁਛ ਹੋਰ ਹੈ। ਤੇ ਐਂਡ ਤੇ ਆ ਕੇ ਇਹਦੇ ਬੋਟਿੰਗ ਵੀ ਹੁੰਦੀ ਹੈ ਮੇਰੇ ਖਿਆਲ 'ਚ ਸ਼ਾਇਦ, ਪਰ ਇਹ ਅਸੀਂ ਕਰਨੀ ਨਹੀਂ ਕਿਉਂਕਿ ਅਸੀਂ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਕਿਸ਼ਤੀ ਤੇ ਉਦੋਂ ਬਥੇਰੇ ਅਸੀਂ ਝੂਟੇ ਲੈ ਕੇ ਆਏ ਹਾਂ। ਤੇ ਇੱਥੋਂ ਜਿੰਨੀਆਂ ਵਿੰਡ ਮਿਲਸ ਹੈ ਇੱਕ ਲਾਈਨ 'ਚ ਵੀ ਦਿਖਦੀਆਂ।
ਝੂਟੇ ਲੈ ਲੈ ਰੱਜ ਗਏ।
ਫੋਟੋ ਸ਼ੂਟ ਲਈ ਵੀ ਵਧੀਆ ਪਲੇਸ ਹੈ, ਸਾਰੇ ਇੱਥੇ ਫੋਟੋਆਂ ਕਰਨ ਦੇ ਲਈ ਆਉਂਦੇ ਆ। ਇਹ ਪਿੰਡ ਦੇ ਖੇਤ ਆ ਗਏ ਜੀ ਇਹਦੇ ਨੇੜੇ। ਇੱਥੇ ਵੈਸੇ ਮੈਪ ਲਾਇਆ ਹੋਇਆ ਕਿ ਕਿੱਧਰ ਦੀ ਤੁਸੀਂ ਕਿੱਧਰ ਜਾਣਾ, ਤੇ ਆ ਬ੍ਰਿਜ ਵੀ ਬਣੇ ਹੋਏ ਆ। ਖੁਸ਼ੀ, ਪਹਿਲਾਂ ਤਾਂ ਦੇਖਣ ਨੂੰ ਐਂ ਲੱਗਦਾ ਸੀਗਾ ਦੂਰੋਂ ਵੀ ਵੈਸੇ ਖੇਤ ਆ ਹਨਾ ਛੋਟੇ ਛੋਟੇ, ਇਹ ਤਾਂ ਐਡਾ ਐਡਾ ਸਰਕੜਾ ਖੜਾ ਹੈਗਾ।
ਹੂੰ। ਇਹ ਲਾਇਆ ਹੋਣਾ ਕਿ ਆਪਣੇ ਆਪ ਨੈਚੁਰਲ
ਆਪਣੇ ਆਪ ਹੋਇਆ ਹੋਣਾ, ਲਾਇਆ ਤਾਂ ਕੀ ਹੋਣਾ, ਮੈਨੂੰ ਤਾਂ ਨਹੀਂ ਲੱਗਦਾ। ਇੰਨੀ ਬਾਹਰ ਆ ਹੁਣ ਅਸੀਂ ਉਹ ਪਿੰਡ ਤੋਂ, ਉਹ ਦੇਖੋ ਪਰਾਂ ਵਾਲੇ ਪਾਸੇ ਉਹ ਉਧਰ ਸਾਰਾ ਪਿੰਡ ਰਹਿ ਗਿਆ, ਅਸੀਂ ਇੰਨਾ ਇੰਨਾ ਬਾਹਰ ਆਏ ਹੋਏ ਆ। ਤੇ ਐਡਾ ਐਡਾ ਸਰਕਟ ਹੈਗਾ, ਪਰ ਖੁਸ਼ੀ ਤੁਰਨ ਨੂੰ ਰਸਤਾ ਵਧੀਆ ਜੋ।
ਇਹਨਾਂ ਨੇ ਕੱਟਿਆ ਹੋਇਆ ਹਨਾ।
ਹਾਂਜੀ, ਘਾਹ ਕੱਟਿਆ ਹੋਇਆ ਹੈਗਾ। ਤੇ ਨੀਦਰਲੈਂਡ 'ਚ ਨਾ ਅਸੀਂ ਇੱਕ ਗੱਲ ਦੇਖੀ ਆ ਵੀ ਅਸੀਂ ਦੋ ਢਾਈ ਸੌ ਕਿਲੋਮੀਟਰ ਬਾਹਰ ਐਮਸਟਰਡਮ ਤੋਂ ਵੀ ਸਫ਼ਰ ਕਰਕੇ ਦੇਖ ਲਿਆ ਕੰਟਰੀ ਸਾਈਡ ਸਾਰਾ, ਤੇ ਇੱਥੇ ਖੇਤੀ ਨਹੀਂ ਹੈਗੀ ਜ਼ਿਆਦਾ। ਆਹੀ ਕੁਛ ਸਾਨੂੰ ਦੇਖਣ ਨੂੰ ਮਿਲਿਆਗਾ ਜਿੰਨਾ ਕੁਛ ਆਹ ਹੈ ਇਦਾਂ ਦਾ। ਆਹ ਵਿਊ ਪੁਆਇੰਟ ਵੀ ਬਣਿਆ ਹੋਇਆ ਇੱਕ, ਜੇ ਉੱਪਰ ਚੜ੍ਹ ਕੇ ਪਿੰਡ ਦਾ ਕੁਛ ਵਿਊ ਦੇਖਣਾ ਹੈਗਾ, ਤੇ ਸਾਰਾ ਐਵੇਂ ਦਾ ਹੈਗਾ ਇਹ।
ਪਰ ਇੱਥੇ ਆਪਾਂ ਰਿਪਨ ਸਰੋਂ ਬੀਜੀ ਬਹੁਤ ਦੇਖੀ ਆ।
ਸਰੋਂ। ਹਾਂਜੀ, ਜਿੰਨੇ ਨਾ ਤੁਹਾਨੂੰ ਫੁੱਲ ਮਿਲਦੇ ਆ ਉਹ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਆਹ ਏਰੀਏ 'ਚ ਹੀ ਮਿਲਦੇ ਅਗਲੇ, ਹੋ ਸਕਦਾ ਉਦੋਂ ਇੱਥੇ ਵੀ ਹੁੰਦੇ ਹੁਣ, ਹੁਣ ਖਾਲੀ ਐਵੇਂ ਖੜਾ ਹੈਗਾ।
ਹੂੰ।
ਤੇ ਮੈਨੂੰ ਲੱਗਦਾ ਕੁਛ ਜ਼ਿਆਦਾ ਇੱਥੇ ਤਾਂ ਵੀ ਨਹੀਂ ਹੁੰਦੀ ਹੋਣੀ, ਤੇ ਕਿਉਂਕਿ ਇੱਥੇ ਮੌਸਮ ਨਹੀਂ ਸਹੀ ਹੈਗਾ, ਮੌਸਮ ਠੰਡਾ ਹੀ ਰਹਿੰਦਾ ਜ਼ਿਆਦਾ ਨੀਦਰਲੈਂਡ 'ਚ। ਉੱਪਰਲੇ ਪਾਸੇ ਵਾਹਵਾ ਪੈ ਜਾਂਦਾ ਨਾ, ਯੂਰਪ ਦੇ ਵੀ ਪੂਰੇ ਉੱਪਰਲੇ ਪਾਸੇ ਹੈ। ਬਾਕੀ ਨੀਦਰਲੈਂਡ ਦੀ ਇੱਕ ਹੋਰ ਕਹਾਵਤ ਬਹੁਤ ਮਸ਼ਹੂਰ ਹੈ, ਇੱਕ ਦਿਨ 'ਚ ਕਹਿੰਦੇ ਇੱਥੇ ਤੁਸੀਂ ਤਿੰਨ ਮੌਸਮ ਦੇਖ ਲੈਂਦੇ ਹੋ। ਇੱਥੇ ਤੁਹਾਨੂੰ ਦਿਨ 'ਚ ਧੁੱਪ ਵੀ ਮਿਲੂ, ਰੋਜ਼ ਤੁਹਾਨੂੰ ਮੀਂਹ ਵੀ ਮਿਲ ਜੂਗਾ ਤੇ ਠੰਡ ਵੀ ਮਿਲ ਜੂਗੀ, ਬੱਦਲਵਾਈ ਵੀ ਮਿਲ ਜੂਗੀ। ਤੇ ਅਸੀਂ ਜਿੱਦਣ ਦੇ ਆਏ ਆ ਪਿਛਲੇ ਤਿੰਨ ਕੁ ਦਿਨਾਂ ਤੋਂ ਅਸੀਂ ਤਿੰਨੇ ਮੌਸਮ ਹਰ ਰੋਜ਼ ਦੇਖ ਰਹੇ ਹਾਂ। ਮੈਨੂੰ ਲੱਗਦਾ ਇਹ ਗੱਲ ਕਿਤੇ ਨਾ ਕਿਤੇ ਜਿਹੜੀ ਕਹਾਵਤ ਹੈ ਸੱਚੀ ਹੁੰਦੀ ਹੋਊਗੀ। ਤੇ ਬਾਕੀ ਯੂਰਪ ਦੇ ਦੇਸ਼ਾਂ 'ਚ ਮੀਂਹ ਤਾਂ ਹਰ ਰੋਜ਼ ਹੀ ਪੈ ਜਾਂਦਾ, ਇਹ ਤਾਂ ਕੋਈ ਖਾਸ ਹੀ ਨਹੀਂ। ਜਦੋਂ ਮੀਂਹ ਪੈ ਜਾਂਦਾ ਨਾਲ ਦੀ ਨਾਲ ਠੰਡ ਹੋ ਜਾਂਦੀ ਹੈ। ਤੇ ਜੁਲਾਈ ਦਾ ਮਹੀਨਾ ਦੇਖ ਲਓ, ਜੈਕਟਸ ਜਾਂ ਹੁੱਡੀਆਂ ਅਸੀਂ ਪਾਈ ਫਿਰਦੇ ਹਾਂ, ਤੇ ਟੈਂਪਰੇਚਰ ਅਠਾਰਾਂ ਤੋਂ ਪੰਦਰਾਂ ਅਠਾਰਾਂ ਐਦੋਂ ਵੱਧਦਾ ਨਹੀਂ ਹੈਗਾ, ਐਦੋਂ ਘੱਟ ਘੱਟ ਹੀ ਰਹਿੰਦਾ ਹੈਗਾ। ਰਸਤੇ ਦੇ ਵਿੱਚ ਆ ਸਾਈਨ ਬੋਰਡ ਵੀ ਲੱਗੇ ਹੁੰਦੇ ਆ ਕੁਝ ਥਾਵਾਂ ਤੇ। ਕੀ ਲਿਖਿਆ ਹੋਇਆ ਖੁਸ਼ੀ?
ਬਸ ਇਹਦੇ ਬਾਰੇ ਦੱਸਿਆ ਹੋਇਆ ਵੀ ਕੀ ਕੁਛ ਆ ਇੱਥੇ।
ਅੱਛਾ ਵੀ ਕੀ ਕੁਛ ਆ।
ਹਾਂ।
ਤੇ ਓਏ ਐ ਨਹਿਰਾਂ ਜਾਂਦੀਆਂ ਹੈ ਨਾ ਉੱਪਰੋਂ, ਦੇਖਣ ਨੂੰ ਨਹੀਂ ਪਤਾ ਲੱਗਦਾ ਆਪਾਂ ਨੂੰ ਹਨਾ।
ਹੂੰ ਹੂੰ ਐਂ ਲੱਗਦਾ ਨਾ ਖੇਤਾਂ ਨੂੰ ਜਿਵੇਂ ਉਹ ਹੁੰਦੇ ਨੇ, ਖਾਲ ਹੁੰਦੇ ਨੇ।
ਤੇ ਇਸ ਤਰ੍ਹਾਂ ਪਾਣੀ ਕੱਢਿਆ ਹੋਇਆ ਖੇਤਾਂ ਵਿੱਚੋਂ ਦੀ। ਹਾਂ, ਦੇਖਣ ਨੂੰ ਨਹੀਂ ਪਤਾ ਲੱਗਦਾ। ਆਹ ਜਾਨਵਰ ਵੀ ਰਹਿੰਦਾ ਇੱਥੇ, ਇਹਨਾਂ ਨੇ ਅਲਰਟ ਕੀਤਾ ਹੋਇਆ। ਅਸੀਂ ਜ਼ਿਆਦਾ ਦੂਰ ਤਾਂ ਨਹੀਂ ਜਾਣਾ ਵੈਸੇ, ਦੇਖਣ ਨੂੰ ਦੂਰ ਤੱਕ ਕੁਛ ਹੈ ਨਹੀਂ, ਸਾਰੇ
ਇਹ ਤਾਂ ਕੀਤਾ ਵੀ ਰਿਪਨ ਵਰਗਾ ਕਿਤੇ ਦੇਖ ਕੇ ਭੱਜ ਜੇ।
ਹੈ ਖੇਤ ਹੀ ਖੇਤ ਹੈ, ਹੋਰ ਤਾਂ ਕੁਛ ਹੈ ਨਹੀਂ ਜ਼ਿਆਦਾ, ਚਾਰੇ ਪਾਸੇ ਆਹੀ ਹੈ। ਫਾਈਨਲੀ ਹੁਣ ਬਾਹਰ ਆਏ ਆ ਤੇ ਗੇੜੇ ਦੇ ਕੇ ਕੁਛ ਜ਼ਿਆਦਾ ਖਾਸ ਹੈ ਨਹੀਂ ਸੀਗਾ। ਬਸ ਇਹ ਹੁੰਦਾ ਵੀ ਜਦੋਂ ਕਿਸੇ ਦੇਸ਼ 'ਚ ਜਾਂਦੇ ਆ, ਕਿਸੇ ਥਾਂ 'ਤੇ ਜਾਂਦੇ ਆ, ਵੀ ਉਹਨੂੰ ਦੇਖ ਆਈਏ ਇੱਕ ਵਾਰ ਹਨਾ।
ਖੁਸ਼ੀ, ਵਿਊ ਪੁਆਇੰਟ ਤੇ ਤਾਂ ਨਹੀਂ ਜਾਣਾ?
ਤੁਸੀਂ ਦੇਖੋ,
ਉੱਪਰੋਂ ਵੀ ਵੈਸੇ ਇਹੋ ਜਿਹੀ ਦਿਖਦਾ ਹੋਊ। ਇਹਨਾਂ ਨੇ ਇਹ ਲੱਕੜ ਦਾ ਉੱਪਰ ਉੱਚਾ ਚੱਕ ਕੇ ਬਣਾਇਆ ਹੋਇਆ ਵੀ ਸਾਰਾ ਇੱਥੋਂ ਦੂਰ ਤੱਕ ਦਿਖੇ।
ਦੋ ਹਜ਼ਾਰ ਤੇਰਾਂ ਚ ਬਣਾਇਆ ਸੀ ਕਹਿੰਦੇ।
ਹੋਰ ਤਾਂ ਕੁਝ ਖਾਸ ਹੋਣਾ ਨਹੀਂ, ਇੱਥੋਂ ਸਾਰਾ ਦਿਖਦਾ ਹੀ ਹੈਗਾ। ਤੇ ਹੁਣ ਅਸੀਂ ਇੱਥੋਂ ਚੱਲੇ ਹਾਂ ਜੀ ਵਾਪਸ। ਆ ਸਾਹਮਣੇ ਕਾਰ ਪਾਰਕਿੰਗ ਆ ਗਈ, ਇਹਦੇ ਕੋਲੋਂ ਹੀ ਬੱਸ ਮਿਲ ਜਾਂਦੀ ਹੈ ਇੱਥੋਂ, ਭਾਵੇਂ ਟ੍ਰੇਨ ਤੇ ਚੱਲ ਜਾਓ। ਦੋਵੇਂ ਆਪਸ਼ਨ ਤੁਹਾਨੂੰ ਦੱਸੀ ਸੀ, ਦੋਵੇਂ ਆਪਸ਼ਨ ਹੈਗੀਆਂ। ਹਾਂ ਨਾ, ਬਾਹਰ ਬਾਹਰ ਪਿੰਡ ਦੇ ਇਹਨਾਂ ਦੀਆਂ ਭੇਡਾਂ ਚੱਲ ਰਹੀਆਂ ਤੇ ਤੁਹਾਨੂੰ ਦਿਖਾਉਣਾ ਨੇ ਭੇਡਾਂ ਕਿਹੋ ਜਿਹੀਆਂ ਹੁੰਦੀਆਂ। ਇਹ ਥੱਲੋਂ ਪਤਲੀਆਂ ਜਿਹੀਆਂ ਹੁੰਦੀਆਂ, ਪਤਾ ਨਹੀਂ ਉੱਪਰੋਂ ਇੰਨੀਆਂ ਮੋਟੀਆਂ ਹੁੰਦੀਆਂ। ਇਹ ਪੂਰੇ ਯੂਰਪ 'ਚ ਹੀ ਇਸ ਤਰ੍ਹਾਂ ਦੀ ਪ੍ਰਜਾਤੀ ਪਾਈ ਜਾਂਦੀ ਹੈ, ਸਾਰੇ ਯੂਰਪ 'ਚ ਹੀ ਇਸ ਤਰ੍ਹਾਂ ਦੀ ਹੈ। ਉਹ ਪਰਾਂ ਵਾਲੀ ਦਿਖਾਉਣਾ। ਹਰੇਕ ਕਿਤੇ ਨਾ ਕੁਦਰਤ ਨੇ ਮਤਲਬ ਜਾਨਵਰਾਂ ਦਾ ਵੀ ਫਰਕ ਪਾਇਆ ਹੋਇਆ ਹੈਗਾ, ਮਤਲਬ ਮੌਸਮ ਦੇ ਹਿਸਾਬ ਨਾਲ। ਤੇ ਠੰਡ ਜ਼ਿਆਦਾ ਪੈਂਦੀ ਹੈ ਇਹਨਾਂ ਦੇ, ਜੱਤ ਜ਼ਿਆਦਾ ਆਉਂਦੀ ਹੈ। ਆਹ ਦੇਖੋ, ਇੱਥੋਂ ਤੁਹਾਨੂੰ ਪਤਾ ਲੱਗਦਾ ਹੋਊਗਾ, ਇਸ ਤਰ੍ਹਾਂ ਦੀ ਭੇਡ ਹੈ ਇਹਨਾਂ ਦੀ। ਇਹ ਅਖੀਰ ਤੇ ਕੁਛ ਦੁਕਾਨਾਂ ਆ ਗਈਆਂ ਜਿੱਥੇ ਸੋਵੀਨੀਅਰਸ ਵਿਕਦੇ ਆ ਜਾਂ ਹਾਲੈਂਡ ਦੀਆਂ ਜਿਹੜੀਆਂ ਯਾਦਾਂ ਉਹ ਵਿਕਦੀਆਂ। ਤੇ ਆਹ ਦੇਖੋ ਸਾਹਮਣੇ ਹਾਲੈਂਡ ਦੇ ਕੱਪੜੇ, ਸਵੈਟ ਸ਼ਰਟ, ਕੁਛ ਵੀ ਲੈ ਲਓ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਇਹ ਹੈਗਾ ਜੀ ਫੁੱਲ ਟੁਲਿਪ ਗਾਰਡਨ। ਇੱਧਰ ਰੇੜਾ ਵੀ ਲੱਗਿਆ ਹੋਇਆ ਕਹੂੰ ਤੁਹਾਨੂੰ, ਐਮਸਟਰਡਮ ਰਾਜਧਾਨੀ ਇਹਦੀ, ਇਹ ਤੁਹਾਨੂੰ ਪਹਿਲਾਂ ਘੁਮਾਤੀ ਸੀਗੀ। ਜੇ ਤੁਹਾਨੂੰ ਮੈਂ ਦੱਸਾਂ ਨਾ ਇਹਦਾ ਵੀ ਬੈਸਟ ਟਾਈਮ ਕਦੋਂ ਇੱਥੇ ਆਉਣ ਦਾ, ਸਭ ਤੋਂ ਜਿਹੜਾ ਬੈਸਟ ਟਾਈਮ ਹੈ, ਸਭ ਤੋਂ ਬੈਸਟ ਅਪ੍ਰੈਲ, ਅਪ੍ਰੈਲ 'ਚ ਤੁਸੀਂ ਇੱਥੇ ਆਓ, ਤੁਹਾਨੂੰ ਉਦੋਂ ਉਹ ਇਹੋ ਜਿਹਾ ਮਾਹੌਲ ਮਿਲੂਗਾ। ਆਹ ਫੁੱਲ ਉਦੋਂ ਖਿੜਦੇ ਆ ਤੇ ਇਹਨਾਂ ਨੂੰ ਲੋਕ ਲੈ ਕੇ ਜਾਂਦੇ ਆ। ਇਹ ਕਿੰਨੇ ਦੀ ਹੈ? ਇੱਕ ਦੋ ਦਾ, ਇਹ ਮੇਰੇ ਖਿਆਲ 'ਚ ਦੋ ਦਾ ਨੱਬੇ ਯੂਰੋ ਚੱਲਦਾ ਇੱਥੇ ਇੱਥੇ ਨੀਦਰਲੈਂਡ 'ਚ, ਕਿਉਂਕਿ ਯੂਰਪ ਦਾ ਹਿੱਸਾ ਨਾ ਇਹ। ਤੇ ਇੱਕ ਸੌ ਅੱਸੀਆਂ ਦੀ ਇੱਕ ਸਟਿੱਕ ਜੀ ਮਿਲਦੀ ਹੈ। ਲੱਕੜ ਦੇ ਫੁੱਲ ਸੀਗੇ ਉਹ। ਅੰਦਰਲੇ ਪਾਸੇ ਕੁਛ ਦੇਖਦੇ ਹਾਂ। ਵੈਸੇ ਅਸੀਂ ਸੋਵੀਨੀਅਰ ਤਾਂ ਪਹਿਲੇ ਤੇ ਨਹੀਂ ਲੈ ਲਏ ਸੀਗੇ ਕੁਛ ਤਾਂ। ਆਇਆ ਖੁਸ਼ੀ, ਕੁਛ ਪਸੰਦ ਲੈਣਾ
ਕਿਹੜੇ ਲੈਣੇ ਆ ਦੇਖੋ ਤੁਸੀਂ, ਸੇਮ ਹੀ ਨੇ ਵੈਸੇ ਤਾਂ।
ਲੈ ਲਓ, ਕੁਛ ਸੇਮ ਹੀ ਨੇ, ਜੇ ਸੇਮ ਆ ਫਿਰ ਰਹਿਣ ਦਿਓ, ਜੇ ਕੁਛ ਹਾਂਜੀ ਜੇ ਕੁਛ ਡਿਫਰੈਂਟ ਆ ਤਾਂ ਲੈ ਲੈਂਦੇ ਆ।
ਜਿਵੇਂ ਆਪਾਂ ਐਮਸਟਰਡੈਮ ਚ ਨਹੀਂ ਲਏ ਸੀ, ਉਦਾਂ ਦੇ ਹੀ।
ਇਹ ਇੱਥੋਂ ਦੀ ਨਿਸ਼ਾਨੀ ਹੈਗੀ, ਇਹ ਲੈ ਕੇ ਜਾ ਸਕਦੇ ਆ। ਵਿੰਡਮਿਲ ਖੁਸ਼ੀ ਲੋਹੇ ਦੀ ਹੈ ਇਹ, ਟੁੱਟਦੀ ਨਹੀਂ ਆ। ਲੱਕੜ ਦੀ ਵੀ ਪਈਆਂ ਹੈ ਨਾ।
ਹਾਂ ਹਾਂ, ਆ ਆ ਵੀ ਸੋਹਣੀ ਆ।
ਕਿੰਨੇ ਦੀ ਹੈ ਇਹ?
ਸਾਢੇ ਬਾਰਾਂ ਦੀ, ਸਾਢੇ ਬਾਰਾਂ ਸੌ ਦੀ।
ਆਹ ਆਹ ਦੋ ਸੌ ਅੱਠ ਅਠਾਈ ਦੀ ਹੈ ਇਹ। ਅੱਛਾ, ਇਹ ਚੱਲਦੀ ਹੈ,
ਹਮ, ਤੁਸੀਂ ਵੀ ਚਲਾਤੀ ਯਾਰ।
ਵਾਹ ਵਧੀਆ, ਤਿੰਨ ਹਜ਼ਾਰ ਦੀ ਹੈ। ਆ ਜਾਂ ਫਲਾਵਰਸ ਲੈ ਲੈਂਦੇ, ਇਹ ਵੀ ਸੋਹਣੇ ਆ। ਪਿੰਡ ਦੇ ਬਿਲਕੁਲ ਲਾਸਟ ਤੇ ਬਣਿਆ ਹੋਇਆ ਇੱਕ ਮਿਊਜ਼ੀਅਮ, ਜੈਂਟਸ ਮਿਊਜ਼ੀਅਮ, ਤੇ ਇਹਨੂੰ ਤੁਸੀਂ ਅੰਦਰੋਂ ਦੇਖ ਸਕਦੇ ਹੋ। ਸਾਰਾ ਕੁਝ ਮੈਨੂੰ ਲੱਗਦਾ ਹੋਊਗਾ। ਵਿੱਚ ਇੱਕ ਕੈਫੇ ਵੀ ਹੈ, ਕੈਫੇ ਵੀ ਲਿਖਿਆ ਹੋਇਆ ਜੇ ਕੁਝ ਖਾਣਾ ਪੀਣਾ। ਵੈਸੇ ਤਾਂ ਅੰਦਰ ਬਹੁਤ ਸਾਰੀਆਂ ਸ਼ਾਪਸ ਸੀਗੀਆਂ ਤੇ ਉਵੇਂ ਦਾ। ਤੇ ਇਸ ਪਿੰਡ ਤੱਕ ਆਉਣ ਲਈ, ਜੇ ਤੁਸੀਂ ਇਸ ਪਿੰਡ 'ਚ ਆਉਣਾ ਹੈਗਾ, ਟ੍ਰੇਨ ਆਉਂਦੀ ਹੈ ਸਿੱਧੀ ਐਮਸਟਰਡਮ ਤੋਂ, ਐਮਸਟਰਡਮ ਸੈਂਟਰਲ ਤੋਂ ਟ੍ਰੇਨ ਆਉਂਦੀ ਹੈ, ਬੱਸ ਆਉਂਦੀ ਹੈ, ਬੱਸ ਦੋ ਸੌ ਇਕਹੱਤਰ ਨੰਬਰ ਬੱਸ ਸਿੱਧੀ ਆਉਂਦੀ ਹੈ ਤੇ ਟ੍ਰੇਨ ਸੈਂਟਰਲ ਸਟੇਸ਼ਨ ਤੋਂ ਸਿੱਧੀ ਆਉਂਦੀ ਹੈ। ਬਹੁਤ ਸੌਖਾ ਹੈਗਾ, ਮਸੀਂ ਸੋਲਾਂ ਸਤਾਰਾਂ ਕਿਲੋਮੀਟਰ ਬਾਹਰ ਹੈ ਇਹ। ਤੇ ਤਾਂਹੀਓ ਮੈਂ ਕਿਹਾ ਸੀਗਾ ਐਮਸਟਰਡਮ ਦੀ ਕੰਟਰੀ ਸਾਈਡ ਹੈ ਇਹ, ਨੀਦਰਲੈਂਡ ਦੀ ਨਹੀਂ, ਨੇੜੇ ਨੇੜੇ ਹੈ ਨਾ ਬਿਲਕੁਲ। ਨੀਦਰਲੈਂਡ 'ਚ ਇਹ ਸਾਡਾ ਅੱਜ ਦਾ ਆਖਰੀ ਦਿਨ ਸੀਗਾ ਤੇ ਆਖਰੀ ਦਿਨ ਵੀ ਇਹ ਪਿੰਡ ਦਾ ਬਹੁਤ ਵਧੀਆ ਰਿਹਾ, ਬਹੁਤ ਵਧੀਆ ਘੁੰਮੇ ਫਿਰੇ। ਤੇ ਵੈਸੇ ਜ਼ਿਆਦਾ ਦਿਨ ਨੀਦਰਲੈਂਡ 'ਚ ਅਸੀਂ ਲੈ ਕੇ ਨਹੀਂ ਆਏ ਸੀਗੇ, ਤਿੰਨ ਚਾਰ ਦਿਨਾਂ ਦਾ ਹੀ ਸੀਗਾ। ਇਸ ਤੋਂ ਬਾਅਦ ਅਸੀਂ ਜਾਣਾ ਬੈਲਜੀਅਮ, ਉਹ ਵੀ ਨੀਦਰਲੈਂਡ ਦੇ ਨਾਲ ਲੱਗਦਾ ਇੱਕ ਗੁਆਂਢੀ ਹੋਰ ਦੇਸ਼ ਹੈ। ਛੋਟੇ ਛੋਟੇ ਦੇਸ਼ ਹੈ, ਤਿੰਨ ਤਿੰਨ ਚਾਰ ਚਾਰ ਦਿਨ ਹੀ ਅਸੀਂ ਇੱਥੇ ਲੈ ਕੇ ਆਏ ਹਾਂ। ਤੇ ਜਿਹੜੀਆਂ ਮੇਨ ਮੇਨ ਚੀਜ਼ਾਂ ਘੁੰਮਣ ਫਿਰਨ ਵਾਲੀਆਂ ਉਹ ਸਾਰੀਆਂ ਤੁਹਾਨੂੰ ਘੁਮਾ ਫਿਰਾ ਰਹੇ ਹਾਂ, ਦਿਖਾ ਰਹੇ ਹਾਂ। ਬੈਲਜੀਅਮ ਤੋਂ ਕਾਫੀ ਸਾਰੇ ਪੰਜਾਬੀਆਂ ਦੇ ਮੈਸੇਜ ਆ ਰਹੇ ਆ ਕਿਉਂਕਿ ਉੱਥੇ ਇੱਕ ਕਬੱਡੀ ਕੱਪ ਹੋਣ ਜਾ ਰਿਹਾ ਹੈਗਾ ਤੇ ਉੱਥੇ ਇੱਕ ਮੇਲਾ ਲੱਗਣਾ, ਪੰਜਾਬੀ ਮੇਲਾ, ਉਹ 'ਚ ਇਨਵਾਈਟ ਕਰ ਰਹੇ ਆ ਸਾਨੂੰ। ਕੋਸ਼ਿਸ਼ ਕਰਾਂਗੇ ਉਹ ਬੈਲਜੀਅਮ ਦੇ ਜਾਂ ਬਾਹਰ ਦੇ ਪੰਜਾਬੀ ਮੇਲੇ ਉਹ ਤੁਹਾਨੂੰ ਦਿਖਾ ਸਕੀਏ। ਵੈਸੇ ਹਾਲੈਂਡ 'ਚ, ਨੀਦਰਲੈਂਡ 'ਚ ਵੀ ਬਹੁਤ ਸਾਰੇ ਕਬੱਡੀ ਕੱਪ ਹੁੰਦੇ ਆ, ਇੱਥੇ ਵੀ ਇਹ ਚੱਲਦਾ ਹੈਗਾ। ਤੇ ਪਰ ਇੱਥੇ ਪੰਜਾਬੀਆਂ ਨੂੰ ਵੀ ਜ਼ਿਆਦਾ ਮਿਲਿਆ ਨਹੀਂ ਗਿਆ, ਪੋਸੀਬਲ ਨਹੀਂ ਸੀ ਕਿਉਂਕਿ ਟਾਈਮ ਘੱਟ ਹੈਗਾ। ਤੇ ਥੋੜ੍ਹੇ ਥੋੜ੍ਹੇ ਦਿਨਾਂ 'ਚ ਐਮਸਟਰਡਮ 'ਚ ਜਿੰਨਿਆਂ ਕੁ ਨੂੰ ਮਿਲਿਆ ਗਿਆ ਸਹੀ ਹੈ, ਤੇ ਬਾਕੀਆਂ ਲਈ ਮਾਫੀ, ਫਿਰ ਕਦੇ ਮਿਲਾਂਗੇ। ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਬੈਲਜੀਅਮ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।